ਆ ਤੁਹਾਡੇ ਅੱਗੇ ਅੱਡਰੀਆਂ ਝੋਲੀਆਂ, ਲੋਕ ਹੋ ਰਹੇ ਨੇ ਤੰਗ, ਵੀਰ ਬਣ ਕੇ ਹੱਥ ਖੜੇ ਬਸ। ਨਹੀਂ ਵੀਰੇ, ਹੁਣ ਨਹੀਂ ਹੁੰਦਾ ਫਿਰ, ਫਿਰ ਤੁਹਾਡੀ ਮਰਜ਼ੀ ਹੈ, ਤੁਹਾਡੀ ਮਰਜ਼ੀ ਹੈ।
ਸਾਡਾ ਮੈਚ ਚੱਲਦੇ ਚੱਲਦੇ ਦੋ ਨੰਬਰਾਂ ਦੇ ਪੰਜ ਪੁਆਇੰਟਾਂ ਦੇ ਰੌਲਾ ਹੋ ਗਿਆ ਜੀ, ਹਨਾ, ਤੇ ਪੁਆਇੰਟ ਦਾ ਤੇ ਉਹ ਕਬੱਡੀ ਵੀ ਦੁਬਾਰੇ ਪਵਾਤੀ ਜੀ। ਸਾਨੇ ਮੈਚ ਰੋਕਤਾ ਸੀਗਾ। ਫਿਰ ਮੈਚ ਚੱਲ ਗਿਆ ਉਦੋਂ, ਫਿਰ ਮੈਚ ਪੂਰਾ ਹੋ ਗਿਆ। ਪੂਰਾ ਹੋ ਕੇ ਮੈਚ ਫਿਰ ਵੀ ਨਹੀਂ ਸਾਨੂੰ ਜੇਤੂ ਕਰਾਰ ਦੇ ਕੇ ਵੀ ਫਿਰ ਵੀ ਸਾਡਾ ਮੈਚ ਨਹੀਂ ਕਰਾਇਆ ਗਿਆ।
ਉਹ ਪੱਲਾ ਅੱਡ ਕੇ ਕਹਿ ਰਹੇ ਨੇ ਬਈ ਵੀਰੇ ਤੁਸੀਂ ਮਾਹੌਲ ਖਰਾਬ ਨਾ ਕਰੋ।
ਮੈਂ ਖੜਾ ਸੀ ਬਾਈ ਉੱਥੇ। ਉਹਦੇ ਅੱਗੇ ਕਿਹੜੇ ਪਲੇਅਰ ਨੇ ਉਹਨੂੰ ਧੱਕੇ ਮਾਰੇ ਨੇ, ਕਿਹੜੇ ਉਹ ਕਰੇ, ਪੱਲਾ ਤਾਂ ਤਾਂ ਅੱਡੇ ਜੇ ਟੂਰਨਾਮੈਂਟ ਅਸੀਂ ਖਰਾਬ ਕਰਦੇ ਹੋਈਏ।
ਵੀਡੀਓ ਆ ਰਹੀ।
ਅਸੀਂ ਤਾਂ ਚੁੱਪ ਕਰਕੇ ਬਾਹਰ ਨਿਕਲ ਗਏ ਸੀਗੇ।
ਹੂੰ
ਸਾਨੂੰ ਤਾਂ ਪਤਾ ਸੀਗਾ ਵੀ ਆਏ ਸਾਲ ਦਾ ਕੰਮ ਐਤਕੀ ਵੀ ਇਹਨੇ ਇਹ ਕੁਝ ਕਰਨਾ ਪੈ ਗਿਆ ਵੀ ਜਾਂ ਤਾਂ ਫਿਰ ਪਹਿਲਾਂ ਹੀ ਕੱਟ ਦੇਣੀਆਂ ਸੀਗੀਆਂ ਦੋ ਹੀ ਟੀਮਾਂ ਜਾਂ ਫਿਰ ਮੈਚ ਨਹੀਂ ਕਰਾਉਣਾ ਸੀਗਾ।
ਹੂੰ ਹੂੰ
ਸਾਡੇ ਫਰੀ ਚੂਰੇ ਹੱਡ ਕੁੱਟ ਕੇ ਉਹਨੇ ਤਮਾਸ਼ਾ ਦੇਖਿਆ, ਪੂਰਾ ਜਲੂਸ ਕੱਢਿਆ ਸਾਡਾ ਪੂਰਾ ਉਹਨੇ ਰੱਜ ਕੇ।
ਹੂੰ ਕਿਹਨੇ ਕੱਢੇ ਜੀ?
ਅੱਗੋਂ ਬਿੱਟੂ ਨੇ ਜੀ।
ਅਸੀਂ ਬਹੁਤ ਔਖਾ ਹੋ ਕੇ ਅਸੀਂ ਇਹਨਾਂ ਦੀਆਂ ਬਹੁਤ ਮਿੰਨਤਾਂ ਕੀਤੀਆਂ, ਇਹਨਾਂ ਨੇ ਪੈਂਤੀ ਮਿੰਟ ਉੱਥੇ ਮੈਚ ਨਹੀਂ ਸ਼ੁਰੂ ਹੋਣ ਦਿੱਤੇ। ਜੇ ਕੋਈ ਉਮਰ ਤੋਂ ਵੱਡਾ ਤੁਹਾਡੇ ਤੋਂ ਤੁਹਾਡੇ ਅੱਗੇ ਆ ਕੇ ਝੋਲੀ ਅੱਡ ਜਾਵੇ, ਮੈਨੂੰ ਐਂ ਦੱਸੋ ਟਿਵਾਣਾ ਸਾਹਿਬ, ਉਸ ਤੋਂ ਉੱਪਰ ਕੀ ਹੁੰਦਾ ਯਾਰ?
ਹੂੰ
ਜਦੋਂ ਤੁਸੀਂ ਫਿਰ ਸਾਡੀ ਨਹੀਂ ਮੰਨੀ ਤਾਂ ਫਿਰ ਅਸੀਂ ਵੀ ਤੁਹਾਡੀ ਕਿਉਂ ਮੰਨੀਏ, ਮੈਨੂੰ ਐਂ ਦੱਸੋ।
ਹੂੰ
ਫਿਰ ਉਹ ਮੈਚ ਦੀ ਇਕੱਲੇ ਹੀ ਬੋਲੀ ਜਾ ਰਿਹਾ ਬਾਈ, ਸਾਨੂੰ ਭੰਡ ਰਿਹਾ, ਜਲੂਸ ਕੱਢ ਰਿਹਾ। ਕਹਿੰਦਾ ਇਲਾਕੇ ਦੀਆਂ ਮੇਰੀਆਂ ਦੋ ਹੀ ਟੀਮਾਂ, ਇੱਕ ਮਟੋਰ ਦਾ, ਇੱਕ ਰਾਮਗੜ੍ਹ। ਕਹਿੰਦਾ ਇਹਨਾਂ ਨੇ ਮੇਰਾ ਜਲੂਸ ਕੱਢਦਾ। ਬਾਈ ਕੀ ਜਲੂਸ ਕੱਢਿਆ? ਜਲੂਸ ਤਾਂ ਸਾਡਾ ਕੱਢਿਆ, ਸਾਡਾ ਸਾਰਾ ਏਰੀਆ ਹੈ ਬਾਦੀ,
ਹੂੰ
ਸਾਡੀ ਵੀ ਫੈਮਲੀਆਂ ਦੇਖਦੀਆਂ ਨੇ।
ਸਾਡੀ ਸਾਡੀ ਫੈਮਲੀਆਂ ਦੇਖ ਰਹੀਆਂ ਨੇ, ਲਾਈਵ ਚੱਲ ਰਿਹਾ ਬਾਈ। ਲੋਕ ਤਾਂ ਸਾਨੂੰ ਮਾੜਾ ਕਹਿਣਗੇ। ਇੱਕ ਪਾਸੇ ਉਹ ਮੈਕ 'ਚ ਬੋਲੀ ਜਾ ਰਿਹਾ, ਜਾਂ ਤਾਂ ਫਿਰ ਮੈਕ ਫੜਾਉਂਦਾ ਬਾਈ ਬਰਾਬਰ।
ਹੁਣ ਇਲਾਕਾ ਨਿਵਾਸੀ ਪੈਸੇ ਦਿੰਦੇ ਆ, ਕਬੱਡੀਆਂ ਕਰਾਉਣ ਵਾਸਤੇ ਦਿੰਦੇ ਆ, ਉਹ ਐ ਨਹੀਂ ਦਿੰਦੇ ਹੈਗੇ ਵੀ ਫੁੱਲ ਸੁੱਟ ਕੇ ਆਪਣੇ ਘਰੇ ਪੈਸੇ ਲੈ ਜਾਓ ਤੇ ਲੋਕਾਂ ਨੂੰ ਵੀਡੀਓ ਬਣਾ ਬਣਾ ਕੇ ਦੂਜੇ ਲੋਟ ਸ਼ੋਅ ਕਰੋ। ਉਹਨੇ ਪਬਲਿਸਿਟੀ ਆਪਣੇ ਪੋਲਿਟਿਕਸ ਲਈ ਕੀਤੀ
ਬਈ ਇਹ ਟੂਰਨਾਮੈਂਟ ਪੈਸੇ ਕਮਾਉਣ ਵਾਸਤੇ ਹੋ ਰਿਹਾ ਹੈ, ਪਲੇਅਰਾਂ ਵਾਸਤੇ ਨਹੀਂ ਹੋ ਰਿਹਾ ਹੈ।
ਤੇ ਇਹਨਾਂ ਨੇ ਇੱਕ ਐਲੀਗੇਸ਼ਨ ਹੋਰ ਲਗਾਇਆ ਜੀ ਕਿ ਬਰਿੰਦਰ ਕੁਮਾਰ ਬਿੱਟੂ ਸਿਆਸੀ ਲਾਹਾ ਖੱਟਣ ਲਈ ਟੂਰਨਾਮੈਂਟ ਕਮਾਉ ਕਰਾਉਂਦਾ ਏ ਤੇ ਇਹਦੇ ਵਿੱਚੋਂ ਪੈਸੇ ਕਮਾਉਂਦਾ ਏ।
ਚਲੋ ਭਾਈ, ਇਹਨਾਂ ਨੂੰ ਕਹੋ ਤੁਸੀਂ ਵੀ ਕਰਾਇਆ ਕਰੋ, ਜੇ ਇੰਨੇ ਹੀ ਪੈਸੇ ਇਹ ਇਕੱਠੇ ਹੁੰਦੇ ਨੇ ਜਾਂ ਬਚਦੇ ਨੇ, ਇਹ ਵੀ ਕਰਵਾ ਲਿਆ ਕਰਨ, ਕਿਹੜਾ ਕਿਸੇ ਨੂੰ ਰੋਕਿਆ ਟਿਵਾਣਾ ਸਾਹਿਬ, ਜਿਹੜਾ ਮਰਜ਼ੀ ਕਰਾਵੇ।
ਹੂੰ ਹੂੰ
ਦੁਪਹਿਰੇ ਤੋਂ ਲੈ ਕੇ ਆਥਣ ਤੱਕ ਸਾਡਾ ਚੰਮ ਕਟਾਇਆ ਉਰੇ ਦਸ ਦਸ ਬੰਦੇ ਨਾਲ, ਵੀਹ ਵੀਹ ਬੰਦੇ ਨਾਲ। ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਖਰਚਾ ਕਰੀ ਬੈਠੇ ਆ, ਪਲੇਅਰਾਂ ਨੂੰ ਦੇਈ ਬੈਠੇ ਆ ਬਾਈ।
ਹੂੰ
ਅਸੀਂ ਕਿੱਥੇ ਜਾਵਾਂਗੇ? ਇਹ ਸਾਨੂੰ ਉੱਤਰੀ ਭੰਡ ਰਿਹਾ।
ਤੇ ਸਾਡੇ ਫਰੀ 'ਚ ਹੱਡ ਕੁੱਟੇ ਗਏ ਇੱਥੇ ਤੇ ਉਹਨੇ ਤਮਾਸ਼ਾ ਦੇਖ ਕੇ ਤੇ ਬਾਅਦ 'ਚ ਸਾਨੂੰ ਕੁਲਫੀ ਦੇ ਗਿਆ, ਕਹਿੰਦਾ ਸਵੇਰੇ ਮਿਲਿਓ, ਸ਼ਾਮ ਨੂੰ ਮਿਲਿਓ। ਹੁਣ ਫੋਨ ਕਰਦੇ ਆ, ਕਹਿੰਦਾ ਮੈਂ ਮੀਟਿੰਗ 'ਚ ਆਇਆ ਫਲਾਣਾ ਤੇ ਕਿਹੜਾ। ਤੇ ਹੁਣ ਵੀ ਅਸੀਂ ਫੋਨ ਕਰਿਆ ਸੀਗਾ, ਤੁਹਾਨੂੰ ਦਿਖਾ ਦਿੰਨੇ ਆ ਅਸੀਂ।
ਹੂੰ
ਕਹਿੰਦਾ ਮੈਂ ਮੀਟਿੰਗ 'ਚ। ਅਜੇ ਤਾਂ ਕੋਈ ਐਮਐਲਏ ਵੀ ਨਹੀਂ ਬਣੇ, ਜਿੱਦੇ ਕੁਝ ਬਣ ਗਏ ਫਿਰ ਤਾਂ ਉਹ ਸਾਨੂੰ ਦੇਖਣ ਨੂੰ ਵੀ ਨਹੀਂ ਮਿਲਣਾ ਜੀ ਕਿਤੇ। ਆਹ ਦੂਜੀ ਟੀਮ ਵਾਲੇ ਸਾਡੇ ਨਾਲੇ ਖੜੇ ਨੇ ਬਾਈ ਉਰੇ ਜੀ।
ਹੂੰ
ਸਾਡਾ ਤਾਂ ਰੋਜ਼ ਚੱਲਦਾ ਜੀ ਇਹ ਕੰਮ, ਪਲੇਅਰ ਉੱਪਰ ਥੱਲੇ ਹੋ ਜਾਂਦਾ, ਨੰਬਰ ਦਾ ਹੋ ਜਾਂਦਾ, ਚਲੋ ਗਲਤੀ ਰੈਫਰੀ ਤੋਂ ਵੀ ਹੋ ਜਾਂਦੀ ਆ, ਪਲੇਅਰਾਂ ਤੋਂ ਵੀ ਹੋ ਜਾਂਦੀ ਆ, ਕੋਈ ਵੱਡੀ ਗੱਲ ਨਹੀਂ।
ਹੂੰ ਹੂੰ
ਪਰ ਕਮੇਟੀ ਦਾ ਕੰਮ ਆ ਸੁਲਝਾਉਣਾ।
ਹੂੰ
ਕਮੇਟੀ ਦਾ ਕੰਮ ਇਹ ਨਹੀਂ ਵੀ ਖਹਿੜਾ ਛਟਾਉਣਾ ਤੇ ਘਰੇ ਭੱਜਣਾ ਬੈਗ ਠਾ ਕੇ।
ਹਾਂ ਵੀਰੇ, ਸਾਡੇ ਨਾਲ ਦਸ ਹਜ਼ਾਰ ਚ ਗੱਲ ਸੀਗੀ, ਉਹਦੇ ਆਪਣੇ ਮੂੰਹ ਦਾ ਕਹਿਣਾ ਸੀਗਾ ਦਸ ਹਜ਼ਾਰ ਰੁਪਇਆ, ਅਸੀਂ ਉਹਨੂੰ ਐਵੇਂ ਨਹੀਂ ਕਿਹਾ ਵੀ ਅਸੀਂ ਪੰਦਰਾਂ ਲਵਾਂਗੇ, ਤੇ ਉਹ ਸਾਨੂੰ ਦਸ ਰੁਪਏ ਵੀ ਨਹੀਂ ਦੇ ਕੇ ਗਏ ਹੈਗੇ ਜੀ।
ਹੂੰ
ਉਹ ਕੁਝ ਵੀ ਨਹੀਂ ਦਿੱਤੇ ਜੀ।
ਨਹੀਂ ਕੋਈ ਦਿੱਤਾ ਹੀ ਨਹੀਂ ਖਰਚਾ ਤੁਹਾਡਾ?
ਐਂ ਕਹਿੰਦੇ ਸਵੇਰੇ ਸ਼ਾਮ ਨੂੰ। ਹੁਣ ਕਹਿੰਦਾ ਮੈਂ ਮੀਟਿੰਗ 'ਚ ਆਇਆ ਫਲਾਣਾ ਦੀ ਕਿਹੜਾ, ਮੇਰਾ ਦਿਮਾਗ ਨਾ ਖਰਾਬ ਕਰੋ, ਮੈਨੂੰ ਬੁਖਾਰ ਆ, ਮੈਨੂੰ ਐ।
ਚਲੋ ਜੋ ਹੋਣਾ ਸੀ, ਜਾਂ ਤਾਂ ਦੋਏ ਟੀਮਾਂ ਕੱਟ ਦਿੰਦਾ, ਜਿਹੜੀਆਂ ਤ- ਪਿੱਛੇ ਤਿੰਨ ਰਹਿ ਗਈਆਂ ਸੀ ਉਹਨਾਂ ਦਾ ਇੱਕ ਦਾ ਮੈਚ ਕਰਵਾਉਂਦਾ, ਇੱਕ ਦਾ ਫਾਈਨਲ ਲਵਾ ਦਿੰਦਾ, ਵੀ ਉਹ ਤਾਂ ਖੁਸ਼ ਹੋ ਕੇ ਜਾਂਦੇ।
ਹੂੰ ਹੂੰ
ਗਿਆਰਾਂ ਹਜ਼ਾਰ ਬੈਸਟਾਂ ਦਾ ਲੈ ਕੇ ਜਾਂਦੇ ਜਾਂ ਦੋ ਟੀਮਾਂ ਲੈ ਕੇ ਜਾਂਦੇ, ਕੋਈ ਨਾ ਕੋਈ ਤਾਂ ਲੈ ਕੇ ਜਾਂਦਾ।
ਬਾਈ ਬੈਸਟ ਰੇਡਰ ਤੇ ਜਾਫੀ ਦਾ ਵੀ ਨਹੀਂ ਕਿਸੇ ਨੂੰ ਦਿੱਤਾ?
ਨਹੀਂ ਨਹੀਂ ਵੀਰੇ, ਜਦ ਮੈਚ ਹੀ ਨਹੀਂ ਕਰਾ ਪਾਇਆ, ਪਹਿਲਾਂ ਪਹਿਲਾਂ ਹੀ ਝਾੜ ਦਿੱਤਾ ਗਿਆ ਵੀ ਇਹ ਦੋ ਟੀਮਾਂ ਨੇ ਮੈਂ ਵੀ ਖਰਾਬ ਕਰਤਾ ਪੋਜੀਸ਼ਨ ਸਾਡੀ, ਵੀ ਟੂਰਨਾਮੈਂਟ ਖਰਾਬ ਕਰਤਾ।
ਮੈਂ ਦੱਸਣਾ ਮੈਚ ਵੀ ਦਾ।
ਨਹੀਂ ਕਰਿਆ ਵੀਰੇ, ਟੂਰਨਾਮੈਂਟ ਖਰਾਬ ਨਹੀਂ ਹੋਇਆ।
ਕੋਈ ਐਸੀ ਗੱਲ।
ਇੰਨਾ ਕਰਕੇ ਸਾਨੂੰ ਮਜਬੂਰੀ ਦੇ ਵਿੱਚ ਤਿੰਨ ਟੀਮਾਂ ਨੂੰ ਪ੍ਰਾਈਜ਼ ਆ ਜਿਹੜਾ ਉਹ ਵੰਡਣਾ ਪਿਆ।
ਠੀਕ ਹੈ ਜੀ।
ਠੀਕ ਹੈ ਜੀ। ਉਹਦੇ 'ਚ ਬੈਸਟ ਰੇਡਰ ਜਾਫੀ ਦਾ ਜਿਹੜਾ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਸੀਗਾ, ਉਹ ਅਸੀਂ ਤਾਂ ਦਿੰਦੇ ਜੇ ਕੋਈ ਮੈਚ ਹੁੰਦਾ ਫਾਈਨਲ।
ਜੀ
ਮੇਰੇ ਨਾਲ ਉਹਨਾਂ ਦੀ ਪੰਦਰਾਂ ਹਜ਼ਾਰ ਚ ਗੱਲ ਹੋਈ ਵੀ ਸੀ ਵੀ ਜੇ ਤੂੰ ਹਾਰ ਗਿਆ ਤਾਂ ਤੇਰੀ ਟੀਮ ਨੂੰ ਪੰਦਰਾਂ ਹਜ਼ਾਰ ਰੁਪਏ ਤੋਂ। ਜਦੋਂ ਟੂਰਨਾਮੈਂਟ ਮਤਲਬ ਵੀ ਨਹੀਂ ਹੋਇਆ ਤਾਂ ਮੈਂ ਜਾਂਦੇ ਹੋਏ ਉਹਨੂੰ ਹਾਕ ਮਾਰੀ, ਮੈਂ ਬਿੱਟੂ ਵੀਰੇ ਖਰਚਾ ਦੇ ਜਾ, ਕਹਿੰਦਾ ਕੋਈ ਨਾ ਤੈਨੂੰ ਸਵੇਰੇ ਮਿਲਦਾ।
ਜਦੋਂ ਅਸੀਂ ਟੀਮਾਂ ਨੂੰ ਬਾਕੀਆਂ ਨੂੰ ਕਿਰਾਇਆ ਦੇ ਸਕਦੇ ਹਾਂ, ਕਿਸੇ ਨੂੰ ਦਸ ਹਜ਼ਾਰ ਰੁਪਏ ਦਿੱਤਾ ਹੈ, ਕਿਸੇ ਨੂੰ ਬਾਰਾਂ ਦਿੱਤਾ ਹੈ, ਤਾਂ ਸਾਨੂੰ ਕੋਈ ਦਸ ਵੀਹ ਹਜ਼ਾਰ ਰੁਪਇਆ ਇਹਨਾਂ ਨੂੰ ਦੇਣ ਨਾਲ ਫਰਕ ਨਹੀਂ ਸੀ ਪੈਂਦਾ।
ਇਹ ਹਾਂਜੀ ਇਹ ਕਹਿੰਦੇ
ਪਰ ਜਦੋਂ ਦੋ ਟੀਮਾਂ ਨੇ ਤੁਹਾਡਾ ਕਹਿਣਾ ਹੀ ਨਹੀਂ ਮੰਨਿਆ ਯਾਰ, ਜਦੋਂ ਤੁਸੀਂ ਫਿਰ ਸਾਡੀ ਨਹੀਂ ਮੰਨੀ ਤਾਂ ਫਿਰ ਅਸੀਂ ਵੀ ਤੁਹਾਡੀ ਕਿਉਂ ਮੰਨੀਏ, ਮੈਨੂੰ ਐਂ ਦੱਸੋ।
ਹੂੰ ਹੂੰ
ਜੇ ਉਹ ਬਾਹਰ ਜਾ ਕੇ ਟੀਮਾਂ ਨੂੰ ਦੋਵਾਂ ਨੂੰ ਸਮਝਾਉਂਦਾ, ਜਿਹੜਾ ਗੱਲ ਮਾਈਕ ਦੇ ਵਿੱਚ ਬੋਲਿਆ ਨਹੀਂ ਬੋਲਣੀ ਚਾਹੀਦੀ ਸੀ।
ਹੂੰ
ਯਾਰ ਹਰੇਕ ਬੰਦੇ ਦੀ ਆਪਦੀ ਆਪਦੀ ਇੱਜ਼ਤ ਆ, ਹਰੇਕ ਇਨਸਾਨ ਦੀ ਇੱਜ਼ਤ ਆ।
ਹੂੰ
ਉਹ ਪੱਲੇ ਅੜਦਾ, ਸਾਡੀ ਵੀ ਕੋਈ ਇੱਜ਼ਤ ਆ। ਅਸੀਂ ਪੰਦਰਾਂ ਸਾਲ ਸਾਨੂੰ ਕਬੱਡੀ ਖੇਡਦੇ ਹਾਂ, ਅੱਜ ਕਿਹੜਾ ਅੱਜ ਤੇ ਖੇਡਦੇ।
ਉਹ ਕਹਿੰਦਾ ਮੈਂ ਕਿਸੇ ਪਲੇਅਰ ਦਾ ਰੁਪਈਆ ਨਹੀਂ ਰੱਖਿਆ, ਸਾਡੇ ਨਾਲ ਸਾਹਮਣੇ ਆ ਕੇ ਗੱਲ ਕਰ ਲੇ ਬਾਈ।
ਹੂੰ ਹੂੰ
ਮੈਂ ਹੋਰਾਂ ਦਾ ਪਿਆਰ ਆ, ਉਹਦੇ ਨਾਲ ਮੇਰਾ ਵੀ ਪਿਆਰ ਆ, ਪਰ ਸਭ ਤੋਂ ਵੱਧ ਉਹਨੇ ਜਲੂਸ ਮੇਰਾ ਕੱਢਿਆ, ਕਿਉਂਕਿ ਸਾਹਮਣੇ ਵੀਡੀਓ 'ਚ ਉਹਦੇ ਮੈਂ ਫਿਰ ਰਿਹਾ। ਜੇ ਅਸੀਂ ਝੂਠ ਬੋਲਦੇ ਹੋਈਏ, ਪੈਸੇ ਲੈ ਕੇ ਹੋਈਏ, ਗਰਾਊਂਡ 'ਚ ਖੜੇ ਆ ਭਾਰਸੋਂ, ਇੱਥੇ ਹੀ ਲੜ ਇੱਥੇ ਹੀ ਰੌਲਾ ਪਿਆ ਦੀ, ਇੱਥੇ ਹੀ ਖੜ ਕੇ ਆਪਾਂ ਵੀਡੀਓ ਬਣਵਾਈ ਹੈ, ਸਾਡੇ ਨਾਲ ਲਾਈਵ ਆ ਕੇ ਗੱਲ ਕਰ ਸਕਦਾ, ਫਿਰ ਫੇਰ ਪਤਾ ਲੱਗੂਗਾ ਦੋਨੇ ਧਿਰਾਂ ਦੀ ਵੀ ਕੀ ਕਸੂਰ ਹੈ। ਆਪ ਫੋਨ ਕਰ ਕਰ ਪਲੇਅਰ ਸੱਦਦੇ ਆ ਵੀ ਆਜੋ ਬਾਈ ਤੁਹਾਡੀ ਟੀਮ ਲੈ ਕੇ ਆਓ, ਇੰਨੇ ਪੈਸੇ ਦਿੰਨੇ ਆ। ਬਾਈ ਜਿਹੜੀ ਜ਼ਬਾਨ ਕਰ ਲਈ ਫਿਰ ਉਹਦਾ ਥੁੱਕ ਕੇ ਚੱਟਣਾ ਜੀ ਮੁੱਕਰ ਗਏ। ਜੇ ਤੂੰ ਨਿਆਮ ਨਹੀਂ ਦੇਣਾ, ਜਿਹੜੀ ਪੰਦਰਾਂ ਹਜ਼ਾਰ 'ਚ ਗੱਲ ਹੋਈ ਆ ਉਹ ਤਾਂ ਦੇ ਇੱਕ ਟੀਮ ਨੂੰ, ਇੱਕ ਨੂੰ ਸੈਮੀ ਦਾ ਚੌਥਾ ਹਿੱਸਾ ਦੇ।
ਜੇ ਸੈਮੀਫਾਈਨਲ ਤੁਸੀਂ ਜਿੱਤਦੇ ਹੋ, ਕੱਲ ਫਾਈਨਲ ਦਾ ਜਿਹੜਾ ਵੀ ਪ੍ਰਾਈਜ਼ ਹੋਊਗਾ ਤੁਸੀਂ ਲੈ ਲਿਓ। ਤਾਂ ਇਹ ਟੀਮਾਂ ਨਹੀਂ ਮੰਨੀਆਂ ਜੀ। ਮਟੋਰਡੇ ਵਾਲੇ ਕਹਿੰਦੇ ਵੀ ਅਸੀਂ ਗਰਾਊਂਡ ਦੇ ਵਿੱਚ ਆਵਾਂਗੇ ਜੇ ਤੁਸੀਂ ਰਾਮਗੜ੍ਹ ਦਾ ਮੈਚ ਖੋਲਿਆ।
ਹਾਂਜੀ,
ਰਾਮਗੜ੍ਹ ਵਾਲੇ ਕਹਿੰਦੇ ਵੀ ਅਸੀਂ ਗਰਾਊਂਡ 'ਚ ਆਵਾਂਗੇ ਜੇ ਤੁਸੀਂ ਮਟੋਰਡੇ ਦਾ ਮੈਚ ਖੋਲਿਆ।
ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਦਸੋਂ ਦੇ ਵਿੱਚ ਕਬੱਡੀ ਕੱਪ ਹੁੰਦਾ ਏ, ਬਰਿੰਦਰ ਕੁਮਾਰ ਬਿੱਟੂ ਨੇ ਜਿਹੜੇ ਬੀਜੇਪੀ ਦੇ ਆਗੂ ਨੇ ਉਹਨਾਂ ਵੱਲੋਂ ਕਬੱਡੀ ਕੱਪ ਕਰਾਇਆ ਜਾਂਦਾ ਏ, ਪਰ ਕਬੱਡੀ ਕੱਪ ਦੇ ਵਿੱਚ ਕੋਈ ਟੀਮਾਂ ਦਾ ਆਪਸ ਵਿੱਚ ਰੌਲਾ ਹੁੰਦਾ ਏ ਪੈਂਟ ਨੂੰ ਲੈ ਕੇ ਜਾਂ ਕੋਈ ਗੱਲ ਨੂੰ ਲੈ ਕੇ, ਜਿਸ ਦੇ ਚੱਲਦਿਆਂ ਕਬੱਡੀ ਕੱਪ ਰੋਕ ਦਿੱਤਾ ਜਾਂਦਾ ਹੈ। ਦੋਏ ਟੀਮਾਂ ਨੂੰ ਬਾਹਰ ਕੱਢ ਕੇ ਪੰਜ ਟੀਮਾਂ ਰਹਿੰਦੀਆਂ ਹੁੰਦੀਆਂ ਨੇ, ਤਿੰਨ ਦੇ ਵਿੱਚ ਇਨਾਮ ਵੰਡ ਦਿੱਤਾ ਜਾਂਦਾ ਹੈ ਜਾਂਦਾ ਇਹ ਖਿਡਾਰੀਆਂ ਦੇ ਵਿੱਚ ਰੋਸ ਹੈ। ਕੀ ਆ ਸਾਰੀ ਗੱਲ ਜਾਣਾਂਗੇ, ਕਿਉਂ ਰੋਸ ਜਤਾਇਆ ਜਾ ਰਿਹਾ ਹੈ ਬਰਿੰਦਰ ਕੁਮਾਰ ਬਿੱਟੂ ਦੇ ਖਿਲਾਫ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਮੇਰਾ ਨਾਮ ਰਾਮਦੀ ਆ ਜੀ, ਕਬੱਡੀ ਪਲੇਅਰ ਦੇਵੀਗੜ੍ਹ ਜੀ।
ਜੀ।
ਮੈਂ ਮਟੋਡੇ ਟੀਮ 'ਚ ਖੇਡਦਾ ਹਾਂ ਜੀ, ਹਨਾ।
ਹਾਂ।
ਮੈਂ ਮਟੋਡੇ 'ਚ ਖੇਡ ਰਿਹਾ ਸੀਗਾ, ਸਾਡਾ ਮੈਚ ਚੱਲਦੇ ਚੱਲਦੇ ਦੋ ਨੰਬਰਾਂ ਦੇ ਪੰਜ ਪੁਆਇੰਟਾਂ ਦੇ ਰੌਲਾ ਹੋ ਗਿਆ ਜੀ, ਹਨਾ।
ਹੂੰ
ਤੇ ਪੁਆਇੰਟ ਦਾ ਤੇ ਉਹ ਕਬੱਡੀ ਵੀ ਦੁਬਾਰੇ ਪਵਾਤੀ ਜੀ, ਸਾਨੇ ਮੈਚ ਰੋਕਤਾ ਸੀਗਾ।
ਹੂੰ
ਮੈਚ ਰੋਕਤਾ, ਦੁਬਾਰੇ ਕਬੱਡੀ ਪਵਾਤੀ ਜਦੋਂ ਫਿਰ ਮੈਚ ਚੱਲ ਗਿਆ, ਉਦੋਂ ਫਿਰ ਮੈਚ ਪੂਰਾ ਹੋ ਗਿਆ। ਪੂਰਾ ਹੋ ਕੇ ਮੈਚ ਫਿਰ ਵੀ ਨਹੀਂ ਸਾਨੂੰ ਜੇਤੂ ਕਰਾਰ ਦੇ ਕੇ ਵੀ ਫਿਰ ਵੀ ਸਾਡਾ ਮੈਚ ਨਹੀਂ ਕਰਾਇਆ ਗਿਆ।
ਹੂੰ
ਵੀ ਜਾਂ ਤਾਂ ਫਿਰ ਪਹਿਲਾਂ ਹੀ ਕੱਟ ਦੇਣੀਆਂ ਸੀਗੀਆਂ ਦੋ ਹੀ ਟੀਮਾਂ ਜਾਂ ਫਿਰ ਮੈਚ ਨਹੀਂ ਕਰਾਉਣਾ ਸੀਗਾ।
ਹੂੰ
ਸਾਡੇ ਫਰੀ ਚੂਰੇ ਹੱਡ ਕੁੱਟ ਕੇ ਉਹਨੇ ਤਮਾਸ਼ਾ ਦੇਖਿਆ ਪੂਰਾ, ਜਲੂਸ ਕੱਢਿਆ ਸਾਡਾ ਪੂਰਾ ਉਹਨੇ ਰੱਜ ਕੇ।
ਹੂੰ ਕਿਹਨੇ ਕੱਢੇ ਜੀ?
ਅੱਗੋਂ ਬਿੱਟੂ ਨੇ ਜੀ।
ਹੂੰ
ਤੇ ਅੱਗੋਂ ਇਹ ਦੱਸਦਾ ਵੀ ਇਹ ਟੀਮਾਂ ਮੈਨੂੰ ਐ ਕਰ ਗਈਆਂ ਵੀ ਇਲਾਕੇ ਦੇ ਕੋਈ ਪਲੇਅਰ ਦਾ ਨਹੀਂ ਸਨਮਾਨ ਕੀਤਾ, ਕੋਈ ਨਵੇਂ ਦਾ ਨਹੀਂ ਕੀਤਾ, ਪੁਰਾਣੇ ਦਾ ਨਹੀਂ ਕੀਤਾ, ਉਹਦੀ ਦੇਣ ਕੀ ਆ ਕਬੱਡੀ ਨੂੰ?
ਹੂੰ
ਵੀ ਇਦਾਂ ਦੇ ਬੰਦਿਆਂ ਨੂੰ ਪਰਮਿਸ਼ਨ ਨਹੀਂ ਮਿਲਣੀ ਚਾਹੀਦੀ ਜਾਂ ਪਲੇਅਰਾਂ ਦੇ ਪੈਸੇ ਨਹੀਂ ਮਿਲਣੇ ਚਾਹੀਦੇ।
ਉਹ ਕਹਿੰਦੇ ਜੀ ਦਸ ਸਾਲ ਤੋਂ ਮੈਂ ਕਬੱਡੀ ਕੱਪ ਕਰਾ ਰਿਹਾ।
ਤੇ ਬਹੁਤ ਵਧੀਆ ਗੱਲ ਹੈ ਜੀ, ਕਰਾ ਰਿਹਾ ਜੇ ਕਰਾ ਰਿਹਾ ਤਾਂ ਇਸ ਤਰੀਕੇ ਨਾਲ। ਤਿੰਨ ਸਾਲ ਤਾਂ ਮੈਨੂੰ ਹੋ ਗਏ ਜੀ ਇੱਥੇ ਲਗਾਤਾਰ ਦੇਖਦੇ ਨੂੰ, ਕੋਈ ਫਾਈਨਲ ਨਹੀਂ ਦੇਖਿਆ ਜੀ ਮੈਂ। ਉਹ ਆਏ ਸਾਲ ਇਦਾਂ ਹੀ ਖਹਿੜਾ ਛਟਾ ਕੇ ਭੱਜ ਜਾਂਦਾ।
ਏਦਾਂ ਕਿਉਂ ਹੁੰਦਾ ਬਾਈ?
ਤੇ ਪਤਾ ਨਹੀਂ ਜੀ ਆਪਦੇ ਹਨਾ ਪੈਸੇ ਬਚਾਉਣ ਦੇ ਮਾਰੇ ਕਰਦੇ ਆ ਜਾਂ ਕਿਵੇਂ ਕਰਦੇ ਆ। ਹੁਣ ਜਿਹੜੀ ਪਿਓਰ ਪਿੰਡ ਦੀ ਟੀਮਾਂ ਸੀਗੀਆਂ, ਉਹਨਾਂ ਨੂੰ ਇੱਕੀ ਹਜ਼ਾਰ ਪੋਸਟਰ ਤੇ ਨਿਆਮ ਕਰਾਤਾ ਜੀ, ਉਹਨਾਂ ਨੂੰ ਪੰਦਰਾਂ ਹਜ਼ਾਰ ਰੁਪਏ ਦੇ ਕੇ ਭੇਜਿਆ।
ਹੂੰ ਹੂੰ
ਤਾਂ ਇਹ ਬਹੁਤ ਮਾੜੀ ਗੱਲ ਆ ਵੀ ਬੱਚੇ ਇੱਥੇ ਜ਼ੋਰ ਮਾਰਦੇ ਨੇ, ਢਿੱਡ ਭੁੱਖਾ ਫਿਰਦੇ ਨੇ ਸਵੇਰ ਦੇ, ਹਨਾ, ਕੋਈ ਕਿਵੇਂ ਆਂਦਾ, ਕੋਈ ਕਿਵੇਂ ਆਂਦਾ। ਤੇ ਬਹੁਤ ਮਾੜੀ ਗੱਲ ਆ ਵੀ ਪਲੇਅਰਾਂ ਦਾ ਹੱਕ ਰੱਖਣਾ ਸਭ ਤੋਂ ਮਾੜੀ ਗੱਲ ਇਹ ਆ ਜੀ। ਹੁਣ ਇਲਾਕਾ ਨਿਵਾਸੀ ਪੈਸੇ ਦਿੰਦੇ ਆ, ਕਬੱਡੀਆਂ ਕਰਾਉਣ ਵਾਸਤੇ ਦਿੰਦੇ ਆ, ਉਹ ਐ ਨਹੀਂ ਦਿੰਦੇ ਹੈਗੇ ਵੀ ਫੁੱਲ ਸੁੱਟ ਕੇ ਆਪਣੇ ਘਰੇ ਪੈਸੇ ਲੈ ਜਾਓ ਤੋਂ ਤੇ ਲੋਕਾਂ ਨੂੰ ਵੀਡੀਓ ਬਣਾ ਬਣਾ ਕੇ ਦੂਜੇ ਲੋਟ ਸ਼ੋਅ ਕਰੋ।
ਹੂੰ ਹੂੰ
ਉਹਨੇ ਪਬਲਿਸਿਟੀ ਆਪਣੇ ਪੋਲਿਟਿਕਸ ਲਈ ਕੀਤੀ ਤੇ ਉਹੀ ਕੰਮ ਕੀਤਾ ਉਹਨੇ ਉਰੇ ਦਿਖਾ ਕੇ ਆਲੇ ਦੁਆਲੇ ਗੱਡੀਆਂ ਦਾ ਝੂਮ ਇਕੱਠ ਸਾਰਾ, ਕੋਈ ਪਲੇਅਰ ਦਾ ਸਨਮਾਨ ਨਹੀਂ, ਕੁਛ ਨਹੀਂ, ਕਿਸੇ ਦਾ ਮਾਨ ਤਾਨ ਨਹੀਂ। ਇੱਥੇ ਸਾਨੂੰ ਬੋਲਣ ਦਾ ਤਰੀਕਾ ਵੀ ਤੁਸੀਂ ਚੱਲਦਾ ਲਾਈਵ ਦੇਖ ਲਓ ਕਿੱਦਾਂ ਮੋੜ ਰਿਹਾ ਸੀਗਾ, ਜਿਵੇਂ ਸਾਨੂੰ ਕੁਛ ਦੇ ਕੇ ਭੁੱਲਿਆ ਹੋਇਆ ਕਰਦਾ ਜੀ।
ਨਹੀਂ, ਸਾਰਾ ਇਹ ਟੂਰਨਾਮੈਂਟ ਆਪਣਾ ਸਿਆਸੀ ਲਾਹਾ ਲੈਣ ਵਾਸਤੇ ਹੁੰਦਾ।
ਹਾਂ ਜੀ ਹਾਂ, ਬਿਲਕੁਲ ਇਹੀ ਸਾਬਤ ਹੋਇਆ ਜੀ। ਇਹ ਤਾਂ ਦੇਖੋ ਦੇਖਣ ਨੂੰ ਵੀ ਇਹੀ ਕੁਛ ਲੱਗਿਆ ਲੋਕਾਂ ਨੂੰ ਵੀ।
ਹੂੰ
ਤੇ ਸਾਡੇ ਫਰੀ 'ਚ ਹੱਡ ਕੁੱਟੇ ਗਏ ਇੱਥੇ ਤੇ ਉਹਨੇ ਤਮਾਸ਼ਾ ਦੇਖ ਕੇ ਤੇ ਬਾਅਦ 'ਚ ਸਾਨੂੰ ਕੁਲਫੀ ਦੇ ਗਿਆ, ਕਹਿੰਦਾ ਸਵੇਰੇ ਮਿਲਿਓ, ਸ਼ਾਮ ਨੂੰ ਮਿਲਿਓ। ਹੁਣ ਫੋਨ ਕਰਦੇ ਆ, ਕਹਿੰਦਾ ਮੈਂ ਮੀਟਿੰਗ 'ਚ ਆਇਆ ਫਲਾਣਾ ਤੇ ਕਿਹੜਾ। ਤੇ ਹੁਣ ਵੀ ਅਸੀਂ ਫੋਨ ਕਰਿਆ ਸੀਗਾ, ਤੁਹਾਨੂੰ ਦਿਖਾ ਦਿੰਨੇ ਆ ਅਸੀਂ।
ਹੂੰ
ਕਹਿੰਦਾ ਮੈਂ ਮੀਟਿੰਗ 'ਚ। ਅਜੇ ਤਾਂ ਕੋਈ ਐਮਐਲਏ ਵੀ ਨਹੀਂ ਬਣੇ, ਜਿੱਦੇ ਕੁਝ ਬਣ ਗਏ ਫਿਰ ਤਾਂ ਉਹ ਸਾਨੂੰ ਦੇਖਣ ਨੂੰ ਵੀ ਨਹੀਂ ਮਿਲਣਾ ਜੀ ਕਿਤੇ।
ਹਾਂ
ਜਦੋਂ ਹੁਣੇ ਨੇ ਆਹ ਦੇਖ ਲਓ ਜੀ, ਉਹਨਾਂ ਦਾ ਨੰਬਰ ਆਏ।
ਹੂੰ ਜੀ। ਕੀ ਕਹਿੰਦੇ ਮੀਟਿੰਗ 'ਚ?
ਅਸੀਂ ਸਵੇਰੇ ਫੋਨ, ਹਾਂ ਜੀ ਮੀਟਿੰਗ 'ਚ ਆ, ਮੈਂ ਬਾਅਦ 'ਚ ਗੱਲ ਕਰਦਾ, ਮੈਂ ਕੋਈ ਟੂਰਨਾਮੈਂਟ 'ਚ ਨਹੀਂ ਆਏ ਸੀਗੇ ਬੰਦੇ, ਉਹਨਾਂ ਤੋਂ ਪੈਸੇ ਲੈਣੇ ਨੇ, ਮੈਂ ਬਾਅਦ 'ਚ ਐਂ ਕਰੂੰਗਾ। ਤੇ ਬਹੁਤ ਮਾੜੀ ਗੱਲ ਆ ਜੀ। ਐਂ ਤਾਂ ਪਲੇਅਰਾਂ ਦੀ ਹਰ ਇੱਕ ਵੱਡੇ ਵੱਡੇ ਟੂਰਨਾਮੈਂਟਾਂ ਦੇ ਬਾਹਰਲੇ ਦੇਸ਼ ਵੀ ਕੱਪਾਂ ਦੇ ਵੀ ਹੋ ਜਾਂਦੀ ਹੈ ਲੜਾਈ ਭੜਾਈ ਜੀ, ਪਲੇਅਰਾਂ ਦੀ ਨੋਕ ਝੋਕ ਹੋ ਜਾਂਦੀ ਆ।
ਹੂੰ
ਫਿਰ ਉਹ ਐਂ ਥੋੜੀਆਂ ਵੀ ਕਮੇਟੀਆਂ ਟੂਰਨਾਮੈਂਟ ਕੈਂਸਲ ਕਰ ਦਿੰਦੀ ਆ ਜਾਂ ਉਹਨਾਂ ਪਲੇਅਰਾਂ ਨੂੰ ਬੈਨ ਕਰ ਦਿੰਦੀ ਆ ਵੀ ਉਹ ਦੁਬਾਰੇ ਫਿਰ ਅਗਲੇ ਦਿਨ ਫਿਰ ਉਹ ਪਲੇਅਰ ਇਕੱਠੇ ਖੇਡਦੇ ਨੇ ਜੀ।
ਹੂੰ
ਇਹ ਤਾਂ ਰੋਜ਼ ਹੀ ਖੇਡਣਾ ਹੁੰਦਾ ਜੀ।
ਨਾਲ ਖੜਾ ਬਾਈ ਉਹਦੇ ਟੀਮ, ਆਹ ਦੇ ਖੜਾ ਬਾਈ ਟੀਮ ਨਾਲ।
ਇਹ ਆ ਦੂਜੀ ਟੀਮ ਵਾਲੇ ਸਾਡੇ ਨਾਲੇ ਖੜੇ ਨੇ ਬਾਈ ਉਰੇ ਜੀ।
ਹੂੰ
ਸਾਡਾ ਤਾਂ ਰੋਜ਼ ਚੱਲਦਾ ਜੀ ਇਹ ਕੰਮ, ਪਲੇਅਰ ਉੱਪਰ ਥੱਲੇ ਹੋ ਜਾਂਦਾ, ਨੰਬਰ ਦਾ ਹੋ ਜਾਂਦਾ, ਚਲੋ ਗਲਤੀ ਰੈਫਰੀ ਤੋਂ ਵੀ ਹੋ ਜਾਂਦੀ ਆ, ਪਲੇਅਰਾਂ ਤੋਂ ਵੀ ਹੋ ਜਾਂਦੀ ਆ, ਕੋਈ ਵੱਡੀ ਗੱਲ ਨਹੀਂ।
ਹੂੰ ਹੂੰ
ਪਰ ਕਮੇਟੀ ਦਾ ਕੰਮ ਆ ਸੁਲਝਾਉਣਾ, ਕਮੇਟੀ ਦਾ ਕੰਮ ਇਹ ਨਹੀਂ ਵੀ ਖਹਿੜਾ ਛਟਾਣਾ ਤੇ ਘਰੇ ਭੱਜਣਾ ਬੈਗ ਠਾ ਕੇ।
ਹੂੰ ਹੂੰ
ਤੇ ਇੱਥੇ ਪਲੇਅਰ ਤੜਫਦੇ ਫਿਰਦੇ, ਕੋਈ ਕਿਰਾਏ ਨੂੰ ਇੰਨੀ ਟੀਮਾਂ ਗਈਆਂ ਮੁੜ ਕੇ ਉਰੇ, ਤੇ ਅਸੀਂ ਵੀ ਤੜਫਦੇ ਫਿਰਦੇ ਆ।
ਬਾਈ ਤੁਹਾਡੇ ਨਾਲ ਕੋਈ ਕਮਿਟਮੈਂਟ ਕੀਤੀ ਹੋਊਗੀ ਬਈ ਤੁਹਾਨੂੰ ਖਰਚਾ ਦਵਾਂਗੇ, ਖਰਚੇ ਤੇ ਬੁਲਾਈਆਂ ਸੀ ਟੀਮਾਂ?
ਹਾਂ ਵੀਰੇ, ਸਾਡੇ ਨਾਲ ਦਸ ਹਜ਼ਾਰ ਚ ਗੱਲ ਸੀਗੀ, ਉਹਦੇ ਆਪਣੇ ਮੂੰਹ ਦਾ ਕਹਿਣਾ ਸੀਗਾ ਦਸ ਹਜ਼ਾਰ ਰੁਪਇਆ, ਅਸੀਂ ਉਹਨੂੰ ਐਵੇਂ ਨਹੀਂ ਕਿਹਾ ਵੀ ਅਸੀਂ ਪੰਦਰਾਂ ਲਵਾਂਗੇ, ਤੇ ਉਹ ਸਾਨੂੰ ਦਸ ਰੁਪਏ ਵੀ ਨਹੀਂ ਦੇ ਕੇ ਗਏ ਹੈਗੇ ਜੀ ਉਰੇ, ਕੁਛ ਵੀ ਨਹੀਂ ਦਿੱਤੇ ਜੀ।
ਹੂੰ ਨਹੀਂ ਕੋਈ ਦਿੱਤਾ ਹੀ ਨਹੀਂ ਖਰਚਾ ਤੁਹਾਡਾ?
ਐਂ ਕਹਿੰਦੇ ਸਵੇਰੇ ਸ਼ਾਮ ਨੂੰ, ਹੁਣ ਕਹਿੰਦਾ ਮੈਂ ਮੀਟਿੰਗ 'ਚ ਆਇਆ ਫਲਾਣਾ ਦੀ ਜਿਹੜਾ, ਮੇਰਾ ਦਿਮਾਗ ਨਾ ਖਰਾਬ ਕਰੋ, ਮੈਨੂੰ ਬੁਖਾਰ ਆ, ਮੈਨੂੰ ਆਇਆ। ਕੰਮ ਤਾਂ ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਹਰ ਇੱਕ ਨੂੰ ਕਿਹਦੇ ਕੋਲ ਟਾਈਮ ਆ ਜੀ, ਹਰ ਇੱਕ ਬੰਦਾ ਬਿਜੀ ਆ ਜੀ।
ਹੂੰ
ਪਰ ਇਹ ਬਹੁਤ ਮਾੜੀ ਗੱਲ ਆ ਜੀ, ਇਦਾਂ ਨਹੀਂ ਕਰਨਾ ਚਾਹੀਦਾ ਪਲੇਅਰਾਂ ਨਾਲ। ਸਾਡਾ ਉਹਦੇ ਨਾਲ ਕੋਈ ਹੋਰ ਗਿੱਲਾ ਰੁੱਸਾ ਨਹੀਂ ਹੈਗਾ ਵੀ ਸਾਨੂੰ ਆਪ ਦਾ ਹੱਕ ਨਹੀਂ ਮਿਲਿਆ।
ਬਾਈ
ਇੱਥੇ ਅਸੀਂ ਜ਼ੋਰ ਮਾਰਿਆ, ਲਾਈਵ ਚੱਲਦਾ, ਕਿੰਨਾ ਟਫ ਮੈਚ ਲੱਗਿਆ, ਸਭ ਤੋਂ ਵਧੀਆ ਮੈਚ ਸਾਡੀ ਟੀਮ ਦਾ ਲੱਗਿਆ ਜੀ, ਤੇ ਸਾਨੂੰ ਵੀ ਕੁਝ ਨਹੀਂ ਮਿਲਿਆ ਹੈਗਾ।
ਹੂੰ
ਫਿਰ ਇਹ ਲੋਕਾਂ ਤੋਂ ਮਤਲਬ ਆਪ ਦੀ ਛਵੀ ਬਣਾਉਣ ਵਾਸਤੇ ਟੂਰਨਾਮੈਂਟ ਕਰਾਉਂਦੇ ਆ, ਪਲੇਅਰਾਂ ਦਾ ਇਹ 'ਚ ਕੋਈ ਫਾਇਦਾ ਨਹੀਂ ਹੋਇਆ ਜੀ, ਨਾ ਕੋਈ ਪੁਰਾਣੇ ਪਲੇਅਰ ਦਾ ਇੱਥੇ ਸਨਮਾਨ ਹੋਇਆ, ਨਾ ਕੋਈ ਨਵੇਂ ਦਾ।
ਹੂੰ
ਤਾਂ ਉਹ ਤਾਂ ਬਸ ਫੁੱਲ ਸੁੱਟ ਗਏ ਜੀ ਇੰਨੇ ਕੁ ਲੋਕਾਂ ਦੇ, ਬਸ ਉਹਨਾਂ ਨੇ ਇੰਨੇ ਕੁ ਮਿਹਰਬਾਨੀ ਕੀਤੀ ਹੈ।
ਉਹ ਪੱਲਾ ਅੱਡ ਕੇ ਕਹਿ ਰਹੇ ਨੇ ਬਈ ਵੀਰੇ ਤੁਸੀਂ ਮਾਹੌਲ ਖਰਾਬ ਨਾ ਕਰੋ, ਤੇ ਬਈ ਸਾਰੇ ਦਰਸ਼ਕ ਪਰੇਸ਼ਾਨ ਹੋ ਰਹੇ ਨੇ, ਪੱਲਾ ਅੱਡ ਰਹੇ ਨੇ, ਹੱਥ ਬੰਨ ਰਹੇ ਨੇ, ਉਹ ਇਦਾਂ
ਮੈਂ ਖੜਾ ਸੀ ਬਾਈ ਉੱਥੇ ਉਦੋਂ, ਸਾਰੀ ਗੱਲ ਮੈਨੂੰ ਪਤਾ ਬਾਈ।
ਆ ਉਹਦੇ ਅੱਗੇ ਕਿਹੜੇ ਪਲੇਅਰ ਨੇ ਕਿ ਉਹਨੂੰ ਧੱਕੇ ਮਾਰੇ ਨੇ, ਕਿਹੜੇ ਉਹ ਕਰੇ, ਪੱਲਾ ਤਾਂ ਉਹ ਤਾਂ ਅੱਡੇ ਜੇ ਟੂਰਨਾਮੈਂਟ ਅਸੀਂ ਖਰਾਬ ਕਰਦੇ ਹੋਈਏ, ਅਸੀਂ ਤਾਂ ਚੁੱਪ ਕਰਕੇ ਬਾਹਰ ਨਿਕਲ ਗਏ ਸੀਗੇ।
ਵੀਡੀਓ ਆ ਰਹੀ। ਹੂੰ
ਸਾਨੂੰ ਤਾਂ ਪਤਾ ਸੀਗਾ ਵੀ ਆਏ ਸਾਲ ਦਾ ਕੰਮ ਐਤਕੀ ਵੀ ਇਹਨੇ ਇਹ ਕੁਝ ਕਰਨਾ, ਪਰ ਸਾਨੂੰ ਐ ਨਹੀਂ ਪਤਾ ਸੀਗਾ ਵੀ ਸਾਨੂੰ ਸਾਡਾ ਹੱਕ ਵੀ ਨਹੀਂ ਮਿਲਣਾ, ਵੀ ਪਾਰਟੀਸਪੇਟ ਤਾਂ ਮਾੜੇ ਤੋਂ ਮਾੜਾ ਬੰਦਾ ਵੀ ਦੇ ਦਿੰਦਾ ਜੀ, ਉਹ ਕਮੈਂਟਮੈਂਟ ਹੋਈ ਆ।
ਹੂੰ ਪਹਿਲਾਂ ਦੰਦਾ ਜੀ ਤੁਹਾਨੂੰ ਤੁਹਾਡਾ ਜਿਹੜਾ ਹੱਕ ਸੀ?
ਹਾਂ ਪਹਿਲਾਂ ਦਿੰਦਾ ਸੀਗੀ ਜੀ, ਆਪਾਂ ਐਵੇਂ ਕਹਿ ਦਈਏ ਪਹਿਲਾਂ ਦਿੰਦਾ ਸੀਗਾ, ਪਰ ਐਤਕੀ ਸਾਡੇ ਨਾਲ ਬਹੁਤ ਗਲਤ ਕੀਤਾ ਜੀ ਉਹਨੇ।
ਹੂੰ
ਸਾਨੂੰ ਬਹੁਤ ਜ਼ਿਆਦਾ ਗੁੱਸਾ, ਸਾਡਾ ਆਪ ਦਾ ਬੰਦਾ, ਸਾਡਾ ਭਰਾ ਆ, ਕੋਈ ਐਸੀ ਗੱਲ ਨਹੀਂ, ਕੋਈ ਐਸੀ ਵੈਸੀ ਗੱਲ ਵੀ ਨਹੀਂ, ਅਸੀਂ ਚੰਗੇ ਮਾੜੇ ਟਾਈਮ 'ਚ ਇਕੱਠੇ ਵੀ ਹੁੰਨੇ ਆ, ਖੜਦੇ ਵੀ ਆ, ਪਰ ਉਹਨੇ ਸਾਡੇ ਨਾਲ ਬਹੁਤ ਮਾੜੀ ਕੀਤੀ, ਪਤਾ ਨਹੀਂ ਕਿਹੜੀ ਸ਼ਾਹ ਤੇ ਕੀਤੀ ਆ, ਤਾਂ ਸਾਡਾ ਬਹੁਤ ਮਨ ਬਹੁਤ ਦੁਖੀ ਆ ਜੀ, ਵਿਸ਼ਵਾਸ ਟੁੱਟ ਗਿਆ ਜੀ ਸਾਡਾ।
ਹੂੰ ਹੂੰ ਜੀ ਜੀ ਜੀ। ਹਾਂਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮਨਦੀਪ ਸਿੰਘ ਆ ਜੀ ਨਾਮ, ਰਾਮਗੜ੍ਹ।
ਮਨਦੀਪ। ਮਨਦੀਪ ਸਿੰਘ ਜੀ, ਕੀ ਹੋਇਆ ਇਹ ਸਾਰਾ ਮਸਲਾ? ਕਿਉਂਕਿ ਬਰਿੰਦਰ ਕੁਮਾਰ ਬਿੱਟੂ ਕਹਿ ਰਿਹਾ ਹੈ ਕਿ ਮਾਹੌਲ ਖਰਾਬ ਹੋ ਰਿਹਾ ਹੈ, ਦਰਸ਼ਕ ਪਰੇਸ਼ਾਨ ਹੋ ਰਹੇ ਨੇ, ਤਿੰਨ ਟੀਮਾਂ 'ਚ ਨਿਆਮ ਵੰਡ ਦਾਂਗੇ, ਤੁਹਾਨੂੰ ਦੋਵਾਂ ਨੂੰ ਕੱਟਦੇ ਹਾਂ ਅਸੀਂ, ਇਹ ਗੱਲ ਸੁਣਦੀ ਹੈ ਜੀ।
ਨਹੀਂ, ਮਾਹੌਲ ਵੀਰੇ ਕੋਈ ਖਰਾਬ ਨਹੀਂ ਕਰ ਰਿਹਾ ਸੀ, ਕੋਈ ਨਹੀਂ। ਸਾਡਾ ਤਾਂ ਇੱਕ ਪੁਆਇੰਟ ਦਾ ਰੌਲਾ ਚੱਲ ਰਿਹਾ ਸੀ ਦੋਹੇ ਟੀਮਾਂ ਦਾ।
ਹਾਂ।
ਚਲੋ ਅਸੀਂ ਇਹ ਪੈਂਹਠ ਦੇ ਫੁੱਟ ਦੇ ਦਾਇਰੇ ਦੇ ਵਿੱਚ ਹੋ ਜਾਂਦੀਆਂ ਨੇ ਸਾਰੀਆਂ ਗੱਲਾਂ।
ਹੂੰ
ਇਹ ਅਸੀਂ ਸਾਡੀ ਜੇ ਪਲੇਅਰਾਂ ਦੀ ਗੱਲ ਹੋ ਜਾਂਦੀ ਹੈ ਤਾਂ ਗਰਾਊਂਡ ਦੇ ਵਿੱਚ ਹੀ ਸੀਮਿਤ ਹੋ ਜਾਂਦੀ ਆ, ਇਹ ਬਾਹਰ ਤੱਕ ਕੋਈ ਨਹੀਂ ਜਾਂਦੀ ਹੈਗੀ।
ਹੂੰ ਹੂੰ
ਚਲੋ ਜੋ ਹੋਣਾ ਸੀ, ਜਾਂ ਤਾਂ ਦੋਹੇ ਟੀਮਾਂ ਕੱਟ ਦਿੰਦਾ, ਜਿਹੜੀਆਂ ਪਿੱਛੇ ਤਿੰਨ ਰਹਿ ਗਈਆਂ ਸੀ ਉਹਨਾਂ ਦਾ ਇੱਕ ਦਾ ਮੈਚ ਕਰਵਾਉਂਦਾ, ਇੱਕ ਦਾ ਫਾਈਨਲ ਲਵਾ ਦਿੰਦਾ, ਵੀ ਉਹ ਤਾਂ ਖੁਸ਼ ਹੋ ਕੇ ਜਾਂਦੇ, ਉਹਨਾਂ ਦਾ ਤਾਂ ਕੁਛ ਨਾ ਕੁਛ ਬਣਦਾ।
ਹੂੰ ਹੂੰ ਹੂੰ
ਗਿਆਰਾਂ ਹਜ਼ਾਰ ਬੈਸਟਾਂ ਦਾ ਲੈ ਕੇ ਜਾਂਦੇ ਜਾਂ ਦੋ ਟੀਮਾਂ ਲੈ ਕੇ ਜਾਂਦੇ, ਕੋਈ ਨਾ ਕੋਈ ਤਾਂ ਲੈ ਕੇ ਜਾਂਦਾ।
ਬਾਈ ਬੈਸਟ ਰੇਡਰ ਤੇ ਜਾਫੀ ਦਾ ਵੀ ਨਹੀਂ ਕਿਸੇ ਨੂੰ ਦਿੱਤਾ?
ਨਹੀਂ ਨਹੀਂ ਵੀਰੇ, ਜਾਂ ਮੈਚ ਹੀ ਨਹੀਂ ਕਰਾ ਪਾਇਆ, ਪਹਿਲਾਂ ਪਹਿਲਾਂ ਹੀ ਝਾੜ ਦਿੱਤਾ ਗਿਆ ਵੀ ਇਹ ਦੋ ਟੀਮਾਂ ਨੇ ਮੈਂ ਵੀ ਖਰਾਬ ਕਰਤਾ ਪੋਜੀਸ਼ਨ ਸਾਡੀ, ਵੀ ਟੂਰਨਾਮੈਂਟ ਖਰਾਬ ਕਰਤਾ।
ਮੈਂ ਦੱਸਦਾ ਮੈਚ ਵੀ ਸਾਰੀ।
ਨਹੀਂ ਕਰਿਆ ਵੀਰੇ, ਟੂਰਨਾਮੈਂਟ ਖਰਾਬ ਨਹੀਂ ਹੋਇਆ।
ਕੋਈ ਐਸੀ ਗੱਲ ਨਹੀਂ ਹੋਏਗੀ, ਐਨ ਸ਼ਾਂਤਮਈ ਨਾਲ ਟੂਰਨਾਮੈਂਟ ਹੋਇਆ।
ਕਿਸੇ ਨੇ ਉਹਨਾਂ ਦੇ ਸ਼ਾਨ ਦੇ ਖਿਲਾਫ ਨਹੀਂ ਬੋਲਿਆ, ਕਿਸੇ ਦੇ ਮਾੜਾ ਬਾ ਕਿਸੇ ਨੂੰ ਕੁਝ ਨਹੀਂ ਬੋਲਿਆ ਹੈਗਾ। ਜਿਹੜੀ ਗੱਲ ਤੀ ਬਸ ਸਿਰਫ ਇੱਕ ਪੱਲਾ ਝਾੜਨ ਦੀ ਗੱਲ ਹੋਈ ਹੈ। ਮੇਰੇ ਨਾਲ ਉਹਨਾਂ ਦੀ ਪੰਦਰਾਂ ਹਜ਼ਾਰ ਚ ਗੱਲ ਹੋਈ ਵੀ ਤੀ ਵੀ ਜੇ ਤੂੰ ਹਾਰ ਗਿਆ ਤਾਂ ਤੇਰੀ ਟੀਮ ਨੂੰ ਪੰਦਰਾਂ ਹਜ਼ਾਰ ਰੁਪਏ ਤੋਂ। ਜਦੋਂ ਟੂਰਨਾਮੈਂਟ ਮਤਲਬ ਵੀ ਨਹੀਂ ਹੋਇਆ ਤਾਂ ਮੈਂ ਜਾਂਦੇ ਹੋਏ ਉਹਨੂੰ ਹਾਕ ਮਾਰੀ, ਮੈਂ ਬਿੱਟੂ ਵੀਰੇ ਖਰਚਾ ਦੇ ਜਾ। ਕਹਿੰਦਾ ਕੋਈ ਨਾ ਤੈਨੂੰ ਸਵੇਰੇ ਮਿਲਦਾ।
ਹੂੰ
ਮੈਂ ਬਾਈ ਉਹਨੂੰ ਕੋਈ ਫੋਨ ਨਹੀਂ ਕਰਿਆ, ਕੋਈ ਲੈਣ ਨਹੀਂ ਦੇਣ ਨਹੀਂ ਹੈਗਾ। ਮੈਨੂੰ ਕਹਿੰਦਾ ਮੈਂ ਆਪੇ ਕਰ ਲੂੰਗਾ। ਮੇਰੇ ਬਹੁਤ ਪਰਿਵਾਰਿਕ ਰਿਲੇਸ਼ਨ ਨੇ ਉਹ ਬੰਦੇ ਨਾਲ, ਐਦਾਂ ਨਹੀਂ ਹੈ ਕੋਈ ਵੀ ਆਪਾਂ ਕੋਈ ਊਂ ਬੋਲਦੇ, ਬਹੁਤ ਵਧੀਆ ਰਿਲੇਸ਼ਨ ਨੇ ਮੇਰੇ ਉਸ ਇਨਸਾਨ ਨਾਲ।
ਹੂੰ ਹੂੰ
ਪਰ ਉਹ ਬੰਦੇ ਨੇ ਸਾਡੇ ਨਾਲ ਵਧੀਆ ਨਹੀਂ ਕਰੀ ਕਿ ਚਲੋ ਠੀਕ ਆ, ਸਮੇਂ ਨਾਲ ਹਰੇਕ ਚੀਜ਼ ਬਦਲ ਜਾਂਦੀ ਆ। ਜੇ ਉਹ ਬਾਹਰ ਜਾ ਕੇ ਟੀਮਾਂ ਨੂੰ ਦੋਵਾਂ ਨੂੰ ਸਮਝਾਉਂਦਾ, ਜਿਹੜਾ ਗੱਲ ਮਾਈਕ ਦੇ ਵਿੱਚ ਬੋਲਿਆ ਨਹੀਂ ਬੋਲਣੀ ਚਾਹੀਦੀ ਸੀ, ਯਾਰ ਹਰੇਕ ਬੰਦੇ ਦੀ ਆਪਦੀ ਆਪਦੀ ਇੱਜ਼ਤ ਆ, ਹਰੇਕ ਇਨਸਾਨ ਦੀ ਇੱਜ਼ਤ ਆ। ਉਹ ਪੱਲੇ ਅੜਦਾ, ਸਾਡੀ ਵੀ ਕੋਈ ਇੱਜ਼ਤ ਆ। ਅਸੀਂ ਪੰਦਰਾਂ ਸਾਲ ਸਾਨੂੰ ਕਬੱਡੀ ਖੇਡਦੇ ਹਾਂ, ਅੱਜ ਕਿਹੜਾ ਅੱਜ ਦੇ ਖੇਡ ਰਹੇ ਆ। ਰੈਫਰੀਆਂ ਤੋਂ ਗਲਤੀ ਹੋ ਗਈ, ਠੀਕ ਆ, ਤੂੰ ਕਮੇਟੀ ਬਾਹਰ ਹੋ ਕੇ ਗੱਲ ਕਰਦੀ ਵੀ ਭਾਈ ਰੈਫਰੀਆਂ ਤੋਂ ਗਲਤੀ ਆ, ਅਸੀਂ ਆ ਤੁਹਾਡਾ ਨਿਬੇੜਾ ਕਰਦੇ ਆ, ਪਰ ਉਹਨਾਂ ਨੇ ਸਾਡਾ ਕੋਈ ਨਿਬੇੜਾ ਨਹੀਂ ਕਰਿਆ ਹੈਗਾ।
ਜੀ ਜੀ, ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਬਾਈ ਮੇਰਾ ਨਾਮ ਗੁਰਦੀਪ ਭਲਵਾਨ ਮਟੋਡਾ ਤੇ ਮੈਚ ਇਹ ਸਾਰੇ ਪਲੇਅਰ ਮੈਚ ਖੇਡਦੇ ਨੇ, ਮਟੋਡੇ ਤੇ ਰਾਮਗੜ੍ਹ ਦਾ ਮੈਚ ਚੱਲਦਾ ਸੀ ਕੁਆਟਰ।
ਜੀ। ਹੂੰ।
ਤੇ ਇਹ ਮੈਚ ਖੇਡਦੇ ਸੀ, ਇਹਨਾਂ ਨੂੰ ਪਤਾ ਨਹੀਂ, ਤੇ ਮੇਰੀ ਬਿੱਟੂ ਨਾਲ ਹਰ ਇੱਕ ਮੂਵਮੈਂਟ ਤੇ ਹਰ ਇੱਕ ਪੁਆਇੰਟ ਤੇ ਗੱਲ ਹੁੰਦੀ ਹੈ ਜਿਹੜੀ ਤੇ ਉਹ ਰੌਲਾ ਪਾਉਂਦਾ।
ਹੂੰ।
ਤੇ ਮੈਂ ਮੈਕ ਵੀ ਖੋਣ ਗਿਆ ਬਾਈ, ਤੇ ਉਹ ਪੱਲੇ ਅੜਦਾ। ਮੈਂ ਬਈ ਤੂੰ ਪੱਲੇ ਕਿਉਂ ਅੜਦਾ?
ਹੂੰ।
ਤੇ ਪਹਿਲਾਂ ਤਾਂ ਬਾਈ ਉਹਨੇ ਪੰਜ ਨੰਬਰਾਂ ਦੇ ਜਾ ਕੇ ਕੌਡੀ ਪਵਾਈ।
ਹੂੰ।
ਕਹਿੰਦਾ ਮੈਂ ਦੋ ਹਜ਼ਾਰ ਰੁਪਏ ਹਜ਼ਾਰ ਰੁਪਏ ਲਾਇਆ, ਕਹਿੰਦਾ ਜੇ ਰਾਮ ਦੀ ਰੇਡ ਮੁੜਦਾ। ਅਸੀਂ ਉਹਦੇ ਕਹਿਣ ਦੇ ਵੀ ਟੂਰਨਾਮੈਂਟ ਖਰਾਬ ਨਾ ਹੋਵੇ।
ਹੂੰ।
ਜੇ ਅਸੀਂ ਚਾਹੁੰਦੇ ਹੁੰਦੇ ਬਾਈ ਕਬੱਡੀ ਨਹੀਂ ਪਾਉਂਦੇ ਤੇ ਕੋਈ ਪਲੇਅਰ ਕਬੱਡੀ ਨਹੀਂ ਪਾਉਂਦਾ, ਆਪਣਾ ਨੰਬਰ ਕੋਈ ਛੱਡਦਾ ਨਹੀਂ ਹੈਗਾ।
ਹੂੰ।
ਤੇ ਰਾਮ ਦੀ ਇਹਦੀ ਕਬੱਡੀ ਪਈ ਦੁਬਾਰਾ ਉੱਥੋਂ ਹੀ।
ਹੂੰ।
ਪਰ ਫਿਰ ਕਦੇ ਵਿੱਚ ਕਹਿੰਦਾ ਕਰੇ ਪੰਜ ਪੰਜ ਨੰਬਰ ਵਧਾ ਲਓ, ਛੇ ਛੇ ਨੰਬਰ ਵਧਾ ਲਓ, ਅਸੀਂ ਉਹ ਤੋਂ ਹੀ ਮੰਨ ਜਿਆ ਕਰੀਏ।
ਹੂੰ।
ਉਹ ਤੋਂ ਹੀ ਪਤਾ ਨਹੀਂ ਕੀ ਰੌਲਾ ਪਾ ਲੇ, ਦੁਬਾਰਾ ਕਬੱਡੀ ਪਵਾ ਕੇ ਉਹਨੇ ਸਾਢੇ ਗਿਆਰਾਂ ਬਾਰਾਂ ਦੇ ਮੈਚ ਸਟਾਰਟ ਕਰਾਤਾ ਬਾਈ।
ਹੂੰ।
ਫਿਰ ਉਹ ਮੈਚ ਸਟਾਰਟ ਹੋਇਆ, ਫਿਰ ਰੌਲਾ ਪੈ ਗਿਆ। ਫਿਰ ਉਹ ਮੈਚ ਦੀ ਇਕੱਲੇ ਹੀ ਬੋਲੀ ਜਾ ਰਿਹਾ ਬਾਈ, ਸਾਨੂੰ ਭੰਡ ਰਿਹਾ, ਜਲੂਸ ਕੱਢ ਰਿਹਾ। ਕਹਿੰਦਾ ਇਲਾਕੇ ਦੀਆਂ ਮੇਰੀਆਂ ਦੋ ਹੀ ਟੀਮਾਂ, ਇੱਕ ਮਟੋਡਾ ਇੱਕ ਰਾਮਗੜ੍ਹ, ਕਹਿੰਦਾ ਇਹਨਾਂ ਨੇ ਮੇਰਾ ਜਲੂਸ ਕੱਢਦਾ। ਬਾਈ ਕੀ ਜਲੂਸ ਕੱਢਿਆ? ਜਲੂਸ ਤਾਂ ਸਾਡਾ ਕੱਢਿਆ, ਸਾਡਾ ਸਾਰਾ ਏਰੀਆ ਹੈ ਬਾਦੀ, ਸਾਡੀ ਫੈ- ਸਾਡੀ ਫੈਮਲੀਆਂ ਦੇਖ ਰਹੀਆਂ ਨੇ, ਲਾਈਵ ਚੱਲ ਰਿਹਾ ਬਾਈ।
ਸਾਡੀ
ਲੋਕ ਤਾਂ ਸਾਨੂੰ ਮਾੜਾ ਕਹਿਣਗੇ। ਇੱਕ ਪਾਸੇ ਉਹ ਮੈਕ 'ਚ ਬੋਲੀ ਜਾ ਰਿਹਾ, ਜਾਂ ਤਾਂ ਫਿਰ ਮੈਕ ਫੜਾਉਂਦਾ ਬਾਈ ਬਰਾਬਰ ਹਨਾ। ਜਦੋਂ ਹੁਣ ਤੁਸੀਂ ਮੈਨੂੰ ਸਵਾਲ ਕਰ ਦਿਓ, ਮੈਂ ਉਹਦਾ ਜਵਾਬ ਦਊਂਗਾ। ਜੇ ਹੁਣ ਤੁਸੀਂ ਇਕੱਲਾ ਸਵਾਲ ਕਰਤਾ ਬਾਈ, ਉਹ ਤੇ ਇਹ ਥੋੜਾ ਵੀ ਇੱਕ ਇੱਕ ਸਾਈਡ ਹੋ ਜਾਊਗਾ ਜੋ ਵੀ ਹੈ। ਉਹਨੇ ਸਾਨੂੰ ਭੰਡਿਆ ਬਾਈ ਰੱਜ ਕੇ, ਕੋਈ ਕਿਸੇ ਨੂੰ ਰੁਪਈਆ ਨਹੀਂ ਦਿੱਤਾ। ਸਾਡਾ ਇੱਕ ਟੀਮ ਦਾ ਬਣਦਾ ਬਾਈ ਪਾਰਟਿਸਿਪੇਟ, ਜਿਵੇਂ ਬਾਈ ਨੇ ਕਿਹਾ ਮੇਰੀ ਪੰਦਰਾਂ ਹਜ਼ਾਰ 'ਚ ਗੱਲ ਹੋਈ ਹੈ, ਤੇ ਚਾਰ ਟੀਮਾਂ 'ਚ ਬਣਦਾ ਬਾਈ, ਸਾਡੇ ਚੋਂ ਇੱਕ ਸੈਮੀ ਖੇਡੂਗੀ, ਦੋ ਹੀ ਟੀਮਾਂ ਕਿਵੇਂ ਕੱਢ ਦੂ? ਜਿਆਦਾ ਸਾਨੂੰ ਜੇਤੂ ਕਰਾਰ, ਅਸੀਂ ਜਿੱਤ ਗਏ, ਚਲੋ ਰੌਲਾ ਪੈ ਗਿਆ, ਅਸੀਂ ਜੇਤੂ ਕਰਾਰ ਹੋ ਗਿਆ, ਸਾਨੂੰ ਸੈਮੀ ਖੜਾਉਂਦਾ। ਫਿਰ ਅਸੀਂ ਕਿਹਾ ਵੀ ਤੂੰ ਤੂੰ ਰਾਮਗੜ੍ਹ ਨੂੰ ਖੜਾਉਣਾ ਚਾਹੁੰਦਾ ਬਈ ਰਾਮਗੜ੍ਹ ਨੂੰ ਖੜਾ ਲਾ ਬਈ। ਉਹ ਸਾਰੀਆਂ ਗੱਲਾਂ ਤੋਂ ਮੁੱਕਰਿਆ, ਪੱਲਾ ਝਾੜ ਗਿਆ। ਪੱਲਾ ਉਹਨੇ ਅੱਡਿਆ ਨਹੀਂ ਸੀ, ਪੱਲਾ ਉਹਨੇ ਝਾੜਿਆ ਸੀ ਵੀ ਮੇਰੇ ਕੋਲ ਕੋਈ ਨਹੀਂ, ਵੀ ਜਾਓ ਘਰ ਨੂੰ ਆਪਣੇ। ਉਹਦੇ ਕਹਿਣ ਦਾ ਮਤਲਬ ਇਹ ਤੀ ਬਾਈ, ਉਹ ਕਹਿੰਦਾ ਮੈਂ ਕਿਸੇ ਪਲੇਅਰ ਦਾ ਰੁਪਈਆ ਨਹੀਂ ਰੱਖਿਆ। ਸਾਡੇ ਨਾਲ ਸਾਹਮਣੇ ਆ ਕੇ ਗੱਲ ਕਰ ਲੇ ਬਾਈ। ਮੈਂ ਹੋਰਾਂ ਦਾ ਪਿਆਰ ਆ, ਉਹਦੇ ਨਾਲ ਮੇਰਾ ਵੀ ਪਿਆਰ ਆ, ਪਰ ਸਭ ਤੋਂ ਵੱਧ ਉਹਨੇ ਜਲੂਸ ਮੇਰਾ ਕੱਢਿਆ, ਕਿਉਂਕਿ ਸਾਹਮਣੇ ਵੀਡੀਓ 'ਚ ਉਹਦੇ ਮੈਂ ਫਿਰ ਰਿਹਾ, ਮੈਂ ਗੱਲ ਕਰ ਰਿਹਾ ਸਾਰੀ। ਉਹਨੇ ਬਾਈ ਕਿਸੇ ਗੱਲ ਤੇ ਪੂਰ ਨਹੀਂ ਚੜਿਆ ਉਹ। ਉਹਨੇ ਸਾਡਾ ਰੱਜ ਕੇ ਬੁਲਾ ਕੇ ਮੂੰਹ ਤੇ ਥਾਪੜੇ ਮਾਰਨ ਵਾਲੀ ਗੱਲ ਕਰੀ ਆ। ਸਾਡਾ ਵੀਰੇ ਦੋਵੇਂ ਟੀਮਾਂ ਦਾ ਜਲੂਸ ਕੱਢਤਾ। ਉਹ ਕਹਿੰਦਾ ਮੇਰਾ ਟੂਰਨਾਮੈਂਟ ਖਰਾਬ।
ਉਹ ਕਹਿੰਦਾ ਬਾਈ ਮੈਂ ਮਿਹਨਤ ਕਰਕੇ ਟੂਰਨਾਮੈਂਟ ਕਰਾਉਣਾ, ਤੁਸੀਂ ਉਰੇ ਗਾਹ ਪਾ ਲਿਆ, ਮੇਰਾ ਜਲੂਸ ਕੱਢ ਰਹੇ ਹੋ, ਇਹ ਬੋਲ ਰਿਹਾ ਸੀ।
ਬਾਈ ਮਿਹਨਤ ਦੁਨੀਆ ਕਰਦੀ ਆ, ਟੂਰਨਾਮੈਂਟ ਹੁੰਦੀ ਹੀ ਮਿਹਨਤ ਨਾਲ ਨੇ। ਜੇ ਮਿਹਨਤ ਨਾਲ ਕਰਿਆ ਵਾ ਹੁੰਦਾ ਬਾਈ, ਦਿਮਾਗ ਨਾਲ ਉਹ ਬਾਹਰ ਜਾ ਕੇ ਕਮੇਟੀ ਨਾਲ ਗੱਲ ਕਰਦਾ, ਇੱਕ ਟੀਮ ਕੱਢ ਦਿੰਦਾ, ਜੇ ਰੌਲਾ ਹੀ ਸੀ ਦੋਏ ਕੱਢ ਦਿੰਦਾ, ਚੱਲ ਉਹ ਵੀ ਗੱਲ ਵੱਖਰੀ ਸੀ। ਫਿਰ ਇੱਕ ਨੂੰ ਜੇਤੂ ਕਰਾਰ ਦੇ ਕੇ, ਜਿਵੇਂ ਸਾਡਾ ਲੋਪੋ ਨਾਲ ਮੈਚ ਆ ਰਿਹਾ ਸੀ, ਇੱਕ ਦੋਹਾਂ ਚੋਂ ਇੱਕ ਖੇਡਦੀ, ਉਹਨੂੰ ਬਾਕ ਓਵਰ ਦੇ ਕੇ ਉਹ ਫਾਈਨਲ ਖੇਡਦੀ, ਤੇ ਢੰਡੋਲੀ ਤੇ ਭੁੱਲਣ ਦਾ ਮੈਚ ਹੁੰਦਾ ਬਾਈ ਸੈਮੀ, ਫਿਰ ਉੱਥੇ ਬੈਸਟ ਵਾਲੇ ਪੈਸੇ ਦਿੰਦੇ। ਬੈਸਟ ਵਾਲੇ ਪੈਸੇ ਕਿਹਨੂੰ ਦਿੱਤੇ ਨੇ ਬਾਈ? ਕੱਲੇ ਨਿਆਮ ਚੋਂ ਹਿੱਸਾ ਪਾਤਾ ਤਿੰਨ ਟੀਮਾਂ ਦਾ। ਬਾਈ ਕੀ ਗੱਲ, ਸਾਡੇ ਢ- ਢਿੱਡ ਨਹੀਂ ਹੈਗੇ, ਸਾਡੇ ਪਰਿਵਾਰ ਨਹੀਂ ਹੈਗੇ? ਅਸੀਂ ਫਿਰਦੇ ਆ ਦੁਪਹਿਰੇ ਤੋਂ ਲੈ ਕੇ ਆਥਣ ਤੱਕ ਸਾਡਾ ਚੰਮ ਕਟਾਇਆ ਉਰੇ ਦਸ ਦਸ ਬੰਦੇ ਨਾਲ, ਵੀਹ ਵੀਹ ਬੰਦੇ ਨਾਲ। ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਖਰਚਾ ਕਰੀ ਬੈਠੇ ਆ, ਪਲੇਅਰਾਂ ਨੂੰ ਦੇਈ ਬੈਠੇ ਆ ਬਾਈ।
ਹੂੰ।
ਅਸੀਂ ਕਿੱਥੇ ਜਾਵਾਂਗੇ? ਇਹ ਸਾਨੂੰ ਉੱਤਰੀ ਭੰਡ ਰਿਹਾ ਹੈ।
ਸੋ ਮਸਲਾ ਗੰਭੀਰ ਹੈ ਜੀ। ਆਰੋਪ ਲੱਗ ਰਹੇ ਨੇ ਕਿ ਟੂਰਨਾਮੈਂਟ ਹੈ ਜਿਹੜਾ ਸਿਆਸੀ ਲਾਹਾ ਖੱਟਣ ਦੇ ਲਈ ਕਰਵਾਇਆ ਜਾਂਦਾ ਹੈ, ਪਲੇਅਰਾਂ ਨਾਲ ਜਿਹੜਾ ਧੱਕਾ ਹੋਇਆ, ਪਲੇਅਰਾਂ ਦਾ ਕਹਿਣਾ ਹੈ ਇਹ। ਬਰਿੰਦਰ ਕੁਮਾਰ ਬਿੱਟੂ ਇਹਦੇ ਤੇ ਕੀ ਕਹਿੰਦੇ ਨੇ?
ਸਾਡੇ ਨਾਲ ਬਾਈ ਲਾਈਵ ਗੱਲ ਕਰ ਸਕਦਾ ਕਿ ਜੇ ਅਸੀਂ ਝੂਠ ਬੋਲਦੇ ਹੋਈਏ, ਪੈਸੇ ਲੈ ਕੇ ਹੋਈਏ, ਗਰਾਊਂਡ 'ਚ ਖੜੇ ਆ ਭਾਰਸੋਂ, ਇੱਥੇ ਹੀ ਲੜ ਇੱਥੇ ਹੀ ਰੌਲਾ ਪਿਆ ਦੀ, ਇੱਥੇ ਹੀ ਖੜ ਕੇ ਆਪਾਂ ਵੀਡੀਓ ਬਣਵਾਈ ਹੈ। ਸਾਡੇ ਨਾਲ ਲਾਈਵ ਆ ਕੇ ਗੱਲ ਕਰ ਸਕਦਾ ਹੈ, ਫਿਰ ਫੇਰ ਪਤਾ ਲੱਗੂਗਾ ਦੋਨੇ ਤਰ੍ਹਾਂ ਦੀ ਵੀ ਕੀ 'ਚ ਕਸੂਰ ਹੈ।
ਹੂੰ
ਬਈ ਇਹ ਟੂਰਨਾਮੈਂਟ ਪੈਸੇ ਕਮਾਉਣ ਵਾਸਤੇ ਹੋ ਰਿਹਾ ਹੈ, ਪਲੇਅਰਾਂ ਵਾਸਤੇ ਨਹੀਂ ਹੋ ਰਿਹਾ ਹੈ।
ਹੂੰ
ਕਿ ਕਿਹੜੇ ਇੱਥੇ ਰੈਫਰੀ ਖੜੇ ਤੇ ਉਹ ਵੀ ਪਲੇਅਰ ਸੀਨੀਅਰ ਤੇ, ਕਿਹਦੇ ਕਿਹਨੂੰ ਟਰੋਫੀਆਂ ਦੇਤੀਆਂ ਬਾਈ, ਕਿਹਨੂੰ ਕੀ ਦੇਤਾ
ਹੂੰ ਹੂੰ
ਪੁਰਾਣੇ ਪਲੇਅਰ ਬਥੇਰੇ ਨੇ ਇਲਾਕੇ ਦੇ।
ਬਾਈ? ਲੋਕਾਂ ਨੂੰ ਪੁੱਛ ਲਿਓ, ਦਰਸ਼ਕਾਂ ਨੂੰ ਪੁੱਛ ਲਿਓ ਵੀ ਕੀ ਮਾਹੌਲ ਤੀ ਟੂਰਨਾਮੈਂਟ ਦਾ। ਬਾਈ ਇਕੱਲੇ ਮਾਈਕ 'ਚ ਬੋਲਣ ਨਾਲ ਨਹੀਂ ਟੀਮਾਂ ਮਾੜੀਆਂ ਹੁੰਦੀਆਂ, ਟੀਮਾਂ ਰੋਜ਼ ਹੀ ਖੇਡਦੀਆਂ ਨੇ। ਜੇ ਟੀਮਾਂ ਮਾੜੀਆਂ ਹੋਣ ਤਾਂ ਕੋਈ ਟੂਰਨਾਮੈਂਟ ਤੇ ਸੱਦੇ ਨਾ ਬਾਈ।
ਹੂੰ
ਆਪ ਫੋਨ ਕਰ ਕਰ ਪਲੇਅਰ ਸੱਦਦੇ ਆ ਵੀ ਆਜੋ ਬਾਈ ਤੁਹਾਡੀ ਟੀਮ ਲੈ ਕੇ ਆਓ, ਇੰਨੇ ਪੈਸੇ ਦਿੰਦੇ ਆ। ਬਾਈ ਜਿਹੜੀ ਜ਼ਬਾਨ ਕਰ ਲਈ ਫਿਰ ਉਹਦਾ ਥੁੱਕ ਕੇ ਚੱਟਣਾ ਜੀ ਮੁੱਕਰ ਗਏ। ਜੇ ਤੂੰ ਨਿਆਮ ਨਹੀਂ ਦੇਣਾ, ਜਿਹੜੀ ਪੰਦਰਾਂ ਹਜ਼ਾਰ ਦੀ ਗੱਲ ਹੋਈ ਆ ਉਹ ਤਾਂ ਦੇ ਇੱਕ ਟੀਮ ਨੂੰ, ਇੱਕ ਨੂੰ ਸੈਮੀ ਦਾ ਚੌਥਾ ਹਿੱਸਾ ਦੇ।
ਹੂੰ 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 ਸੋ ਸਵਾਲ ਵੱਡੇ ਨੇ ਜੀ। ਬਰਿੰਦਰ ਕੁਮਾਰ ਇਹਦੇ ਤੇ ਕੀ ਕਹਿੰਦੇ ਨੇ ਉਹ ਵੀ ਜਾਣਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਪਲੇਅਰਾਂ ਨੇ ਜੋ ਆਰੋਪ ਬਰਿੰਦਰ ਕੁਮਾਰ ਬਿੱਟੂ ਤੇ ਲਗਾਏ ਨੇ, ਉਸ ਮਸਲੇ ਦੇ ਵਿੱਚ ਬਰਿੰਦਰ ਕੁਮਾਰ ਬਿੱਟੂ ਦਾ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਬਰਿੰਦਰ ਕੁਮਾਰ ਬਿੱਟੂ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ, ਕਿਉਂਕਿ ਗੰਭੀਰ ਆਰੋਪ ਨੇ ਜਿਹੜੇ ਉਹ ਪਲੇਅਰਾਂ ਵੱਲੋਂ, ਕਬੱਡੀ ਪਲੇਅਰਾਂ ਵੱਲੋਂ ਲਗਾਏ ਗਏ ਨੇ। ਬਰਿੰਦਰ ਕੁਮਾਰ ਬਿੱਟੂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ, ਉਹ ਫੋਨ ਚੱਕਦੇ ਨੇ।
ਹਾਂ ਮਨਿੰਦਰ,
ਹਾਂਜੀ ਬਿੱਟੂ ਜੀ, ਸਤਿ ਸ਼੍ਰੀ ਅਕਾਲ ਜੀ। ਕਾਲ ਲਾਈਨ ਤੇ ਹੈ ਜੀ, ਕਾਲ ਰਿਕਾਰਡ ਹੋ ਰਹੀ ਆ ਬਿੱਟੂ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਹਾਂ ਬਿੱਟੂ ਜੀ, ਇੱਕ ਨਾ ਜਿਹੜਾ ਟੂਰਨਾਮੈਂਟ ਕਰਵਾਇਆ ਸੀ ਬੀਤੇ ਦਿਨੀ, ਉਹਦੇ ਸੰਬੰਧ ਵਿੱਚ ਗੱਲ ਕਰਨੀ ਸੀ। ਕੁਝ ਨਾ ਕਬੱਡੀ ਪਲੇਅਰਾਂ ਨੇ ਕੱਲ੍ਹ ਸਾਨੂੰ ਬੁਲਾਇਆ ਸੀ
ਅੱਛਾ ਜੀ।
ਤੇ ਉਹਨਾਂ ਨੇ ਐਲੀਗੇਸ਼ਨ ਲਗਾਏ ਨੇ ਜੀ, ਕਹਿੰਦੇ ਸਾਡੀ ਪੈਂਟ ਨੂੰ ਲੈ ਕੇ, ਕਿਸੇ ਗੱਲ ਨੂੰ ਲੈ ਕੇ ਦੋ ਟੀਮਾਂ ਦਾ ਰੌਲਾ ਹੋ ਗਿਆ, ਉਸ ਦੇ ਵਿੱਚ ਬਰਿੰਦਰ ਕੁਮਾਰ ਬਿੱਟੂ ਨੇ ਆਪਣਾ ਫਾਇਦਾ ਚੱਕਦੇ ਹੋਏ ਸਾਡੀਆਂ ਦੋਏ ਟੀਮਾਂ ਕੱਟ ਕੇ ਬਾਕੀ ਤਿੰਨ ਟੀਮਾਂ ਜਿਹੜੀਆਂ ਰਹਿੰਦੀਆਂ ਸੀ ਸੈਮੀਫਾਈਨਲ ਦੇ ਵਿੱਚ ਜਾਂ ਜੋ ਵੀ ਸੀ, ਉਹਦਾ ਤਿੰਨ ਟੀਮਾਂ ਨੂੰ ਇਨਾਮ ਵੰਡ ਦਿੱਤਾ ਗਿਆ ਤੇ ਨਾ ਬੈਸਟ ਰੇਡਰ ਨੂੰ ਨਾ ਜਾਫੀ ਨੂੰ ਕੁਛ ਨਹੀਂ ਦਿੱਤਾ, ਆਪ ਪੈਸੇ ਵਿੱਚੋਂ ਕਮਾ ਗਏ।
ਹੂੰ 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 ਟਿਵਾਣਾ ਸਾਹਿਬ,
ਹਾਂਜੀ
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਇਹ ਖੇਡਾਂ ਕੋਈ ਇਕੱਲਾ ਬੰਦਾ ਨਹੀਂ ਕਰਾਉਂਦਾ, ਸਾਰੇ ਅਸੀਂ ਸਾਡੀ ਵੈਲਫੇਅਰ ਸੁਸਾਇਟੀ ਨਾਭਾ ਤੇ ਯੂਥ ਭਲਾਈ ਸੇਵਾਵਾਂ ਕਲੱਬ ਸਾਰੇ ਮਿਲ ਕੇ ਕਰਵਾਉਂਦੇ।
ਜੀ।
ਦੂਜੀ ਗੱਲ ਇਹ ਹੈ ਕਿ ਮੈਂ ਤੁਹਾਨੂੰ ਇੱਕ ਵੀਡੀਓ ਕਲਿੱਪ ਭੇਜੀ ਹੋਈ ਆ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਵੀਡੀਓ ਕਲਿੱਪ ਜ਼ਰੂਰ ਦਿਖਾ ਦਿਓ ਇੱਕ ਵਾਰ।
ਜੀ। ਜੀ ਜੀ ਜ਼ਰੂਰ ਜੀ ਜ਼ਰੂਰ।
ਇਸ ਤੋਂ ਇਲਾਵਾ ਜਦੋਂ ਇਹ ਖਿਡਾਰੀ ਆਪਸ ਵਿੱਚ ਲੜੇ ਨੇ ਗਰਾਊਂਡ ਦੇ ਵਿੱਚ।
ਹਾਂਜੀ।
ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹੈ ਕਾਲਾ ਝਨੇੜੀ ਵਾਲਾ ਉਹਦੇ ਵੀ ਇਹਨਾਂ ਨੇ ਮਤਲਬ ਧੱਕੇ ਮੁੱਕੀ ਕਰੀ ਗਰਾਊਂਡ ਦੇ ਵਿੱਚ।
ਜੀ,
ਅਸੀਂ ਗਰਾਊਂਡ 'ਚ ਗਏ, ਅਸੀਂ ਸੋਚਿਆ ਵੀ ਚਲੋ ਯਾਰ ਇਲਾਕੇ ਦੀਆਂ ਟੀਮਾਂ ਨੇ।
ਠੀਕ ਹੈ ਜੀ। ਜੀ।
ਮੈਂ ਇਹਨਾਂ ਨੂੰ ਬਹੁਤ ਰਿਕੁਐਸਟ ਕੀਤੀ ਕਿ ਯਾਰ ਤੁਸੀਂ ਮੈਚ ਖੇਡ ਲਓ, ਟੂਰਨਾਮੈਂਟ ਖਰਾਬ ਨਾ ਕਰੋ, ਅੱਠ ਸਾਢੇ ਅੱਠ ਲੱਖ ਰੁਪਏ ਦਾ ਬਜਟ ਹੁੰਦਾ ਵੀ ਹਾਰਾਂ ਜਿੱਤਾਂ ਬਣੀਆਂ ਹੋਈਆਂ ਨੇ, ਕੋਈ ਗੱਲ ਨਹੀਂ, ਇਲਾਕੇ ਦੀਆਂ ਟੀਮਾਂ ਨੇ ਦੋਨੋਂ।
ਹਾਂਜੀ। ਹਾਂਜੀ ਹਾਂਜੀ।
ਅਸੀਂ ਬਹੁਤ ਔਖਾ ਹੋ ਕੇ ਅਸੀਂ ਇਹਨਾਂ ਦੀਆਂ ਬਹੁਤ ਮਿੰਨਤਾਂ ਕੀਤੀਆਂ, ਇਹਨਾਂ ਨੇ ਪੈਂਤੀ ਮਿੰਟ ਉੱਥੇ ਮੈਚ ਨਹੀਂ ਸ਼ੁਰੂ ਹੋਣ ਦਿੱਤੇ।
ਹਾਂਜੀ।
ਪੈਂਤੀ ਮਿੰਟ ਤੋਂ ਬਾਅਦ ਜੀ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਐਂ ਕਰੋ, ਆਪਸ ਵਿੱਚ ਡਿਸਾਈਡ ਕਰ ਲਓ ਦੋਨੋਂ ਟੀਮਾਂ ਵੀ ਇੱਕ ਟੀਮ ਸੈਮੀਫਾਈਨਲ ਮੈਚ ਖੇਡ ਲਓ
ਹਾਂਜੀ। ਜੀ।
ਵੀ ਜਿਹੜੀ ਦੂਜੀ ਟੀਮ ਆ ਤੁਸੀਂ ਆਪਸ ਵਿੱਚ ਖਿਡਾਰੀ ਰਲ ਮਿਲ ਕੇ ਕਰ ਲੈਂਦੇ, ਜੋ ਤੁਹਾਡਾ ਖਰਚਾ ਹੋਊਗਾ ਤੁਸੀਂ ਕਰ ਲਓ।
ਹਾਂਜੀ ਹਾਂਜੀ।
ਜੇ ਸੈਮੀਫਾਈਨਲ ਤੁਸੀਂ ਜਿੱਤਦੇ ਹੋ, ਕੱਲ ਫਾਈਨਲ ਦਾ ਜਿਹੜਾ ਵੀ ਪ੍ਰਾਈਜ਼ ਹੋਊਗਾ ਤੁਸੀਂ ਲੈ ਲਿਓ।
ਹਾਂਜੀ।
ਤਾਂ ਇਹ ਟੀਮਾਂ ਨਹੀਂ ਮੰਨਿਆ ਜੀ। ਮਟੋਰਡੇ ਵਾਲੇ ਕਹਿੰਦੇ ਵੀ ਅਸੀਂ ਗਰਾਊਂਡ ਦੇ ਵਿੱਚ ਆਵਾਂਗੇ ਜੇ ਤੁਸੀਂ ਰਾਮਗੜ੍ਹ ਦਾ ਮੈਚ ਬੋਲਿਆ।
ਹਾਂਜੀ।
ਰਾਮਗੜ੍ਹ ਵਾਲੇ ਕਹਿੰਦੇ ਵੀ ਅਸੀਂ ਗਰਾਊਂਡ 'ਚ ਆਵਾਂਗੇ ਜੇ ਤੁਸੀਂ ਮਟੋੜੇ ਦਾ ਮੈਚ ਬੋਲਿਆ।
ਉਹਨਾਂ ਨੂੰ ਅਸੀਂ ਸਵਾਲ ਕੀਤਾ ਜੀ, ਉਹ ਇਹ ਗੱਲ ਤੋਂ ਬਿਲਕੁਲ ਮੁੱਕਰ ਗਏ ਜੀ।
ਸੋ ਮੇਰੀ ਇੱਕ ਮਿੰਟ ਪਹਿਲਾਂ ਮੇਰੀ ਬੇਨਤੀ ਸੁਣੋ। ਨਹੀਂ, ਉਹ ਤਾਂ ਚਲੋ ਪਤਾ ਗੱਲ ਕੀ ਹੈ, ਦੇਖੋ ਉੱਥੇ ਲਾਈਵ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੀਗੇ।
ਹਾਂਜੀ। ਜੀ।
ਕਬੱਡੀ ਕੱਪ ਇਕੱਲਾ ਇਹ ਤਾਂ ਹੈ ਨਹੀਂ ਵੀ ਇਕੱਲਾ ਵਰਿੰਦਰ ਬਿੱਟੂ ਜਾਂ ਉਹਦੀ ਸੁਸਾਇਟੀ ਦੇਖ ਰਹੀ ਹੈ।
ਹਾਂਜੀ ਹਾਂਜੀ।
ਸਾਡੇ ਇਲਾਕੇ ਦੇ ਮੈਂ ਕਹਿੰਦਾ ਹਜ਼ਾਰਾਂ ਹੀ ਪ੍ਰਸ਼ੰਸਕ ਉੱਥੇ ਸੀਗੇ ਤੇ ਜਿਹੜੀ ਤੁਸੀਂ ਵੀਡੀਓ ਚਲਾਓਗੇ ਤੁਹਾਨੂੰ ਪਤਾ ਲੱਗ ਜਾਊਗਾ।
ਜੀ।
ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਇੱਕ ਦੋ ਤਿੰਨ ਦੇ ਉੱਤੇ ਜਿਹੜਾ ਇਹਦਾ ਲਾਈਵ ਟੈਲੀਕਾਸਟ ਉਹ ਦਿਖਾਇਆ ਗਿਆ ਸੀਗਾ।
ਜੀ ਹੂੰ, ਜੇ ਕਿਸੇ ਦਰਸ਼ਕ ਨੂੰ ਕੋਈ ਸ਼ੰਕਾ ਹੈ ਮਨ 'ਚ ਤਾਂ ਉਹਦੇ ਤੇ ਵੀ ਜਾ ਕੇ ਦੇਖ ਸਕਦਾ ਜੀ।
ਠੀਕ ਹੈ, ਹਾਂ ਹਾਂ, ਇੱਕ ਦੋ ਤਿੰਨ ਜਿਹੜਾ ਹੈਗਾ ਨਾ ਲਾਈਵ, ਉਹ ਤੁਸੀਂ ਕੱਢ ਲਓ, ਉਹਦੇ ਉੱਤੇ ਜਿਹੜੇ ਮੈਚ ਨੇ ਉਹ ਆ ਜਾਣਗੇ, ਤੁਸੀਂ ਦੇਖ ਲਿਓ ਵੀ ਕਿੰਨਾ ਮਤਲਬ ਲੋਕਾਂ ਨੇ ਵੀ ਜਦੋਂ ਮੈਂ ਮਿੰਨਤਾਂ ਕੀਤੀਆਂ ਇਹਨਾਂ ਦੀਆਂ, ਤੁਸੀਂ ਮੈਨੂੰ ਇਹ ਦੱਸੋ, ਅਸੀਂ ਪੱਲੇ ਅੱਡ ਕੇ ਇਹਨਾਂ ਨੂੰ ਕਹਿ ਰਹੇ ਹਾਂ ਯਾਰ ਤੁਸੀਂ ਮੈਚ ਖੇਡ ਲਓ।
ਜੀ। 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 ਹੂੰ, ਤੁਸੀਂ ਪੱਲੇ ਅੱਡ ਰਹੇ ਹੋ।
ਮਤਲਬ ਯਾਰ ਸਾਰਾ ਕੁਝ ਇੱਕ ਨਾ ਆਪਾਂ ਇਲਾਕੇ ਦੇ ਵਿੱਚ ਖੇਡਦੇ ਹਾਂ ਜਦੋਂ ਜਾਂ ਰਹਿੰਦੇ ਹਾਂ, ਇੱਕ ਪਿਆਰ ਤੇ ਇੱਜ਼ਤ ਹੁੰਦੀ ਆ।
ਹੂੰ ਜੀ। ਜੀ।
ਪੈਸਾ ਜ਼ਿੰਦਗੀ 'ਚ ਸਾਰਾ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ।
ਇੰਨਾ ਕਰਕੇ ਸਾਨੂੰ ਮਜਬੂਰੀ ਦੇ ਵਿੱਚ ਤਿੰਨ ਟੀਮਾਂ ਨੂੰ ਪ੍ਰਾਈਜ਼ ਆ ਜਿਹੜਾ ਉਹ ਵੰਡਣਾ ਪਿਆ।
ਠੀਕ ਹੈ ਜੀ।
ਠੀਕ ਹੈ ਜੀ। ਉਹਦੇ 'ਚ ਬੈਸਟ ਰੇਡਰ ਜਾਫੀ ਦਾ ਜਿਹੜਾ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਸੀਗਾ, ਉਹ ਅਸੀਂ ਤਾਂ ਦਿੰਦੇ ਜੇ ਕੋਈ ਮੈਚ ਹੁੰਦਾ ਫਾਈਨਲ, ਕਿਉਂਕਿ ਉਹ ਬੈਸਟ ਰੇਡਰ ਤੇ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਬੈਸਟ ਦੇਣਾ ਸੀਗਾ।
ਜੀ। ਜੀ। ਜੀ।
ਪਰ ਫਾਈਨਲ ਮੈਚ ਸਾਡਾ ਫਾਈਨਲ ਕੀ ਸੈਮੀ ਫਾਈਨਲ ਹੀ ਨਹੀਂ ਹੋਏ।
ਜੀ।
ਅਸੀਂ ਤਾਂ ਤਿੰਨ ਟੀਮਾਂ ਦੇ ਵਿੱਚ ਬਲਕਿ ਜਿਹੜਾ ਸੀਗਾ ਉਹ ਪ੍ਰਾਈਜ਼ ਹੈ ਉਹ ਵੰਡਤਾ।
ਹੂੰ। ਜੀ। ਜੀ।
ਹੁਣ ਗੱਲ ਇਹ ਹੈ ਕਿ ਜੇ ਤਾਂ ਕੋਈ ਭਾਈਚਾਰਕ ਤੌਰ ਤੇ ਆ ਕੇ ਗੱਲ ਕਰਦਾ ਹੈ ਕਿ ਬਾਈ ਜੀ ਵੀ ਅਸੀਂ ਟੀਮ ਖੇਡੀ ਹੈ, ਚਲੋ ਸਾਡਾ ਜ਼ੋਰ ਲੱਗਿਆ, ਉਹ ਇੱਕ ਵੱਖਰੀ ਗੱਲ ਹੁੰਦੀ ਹੈ।
ਹਾਂਜੀ। ਹੂੰ।
ਪਰ ਜੇ ਕੋਈ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰੇ, ਠੀਕ ਹੈ, ਕਿ ਆਓ ਜੀ ਅਸੀਂ ਜੀ ਅਸੀਂ ਸਾਨੂੰ ਹੁਣ ਕਰਾਇਆ।
ਹਾਂ। ਹਾਂਜੀ।
ਇੱਕ ਤਾਂ ਦੇਖੋ ਤੁਸੀਂ ਅੱਠ ਸਾਢੇ ਅੱਠ ਲੱਖ ਰੁਪਏ ਦਾ ਟੂਰਨਾਮੈਂਟ ਖਰਾਬ ਕਰਤਾ, ਇੰਨੇ ਲੋਕ ਉੱਥੇ ਪ੍ਰਸ਼ੰਸਕ ਬੈਠੇ ਨੇ, ਹਜ਼ਾਰਾਂ ਦੀ ਗਿਣਤੀ ਤੁਹਾਨੂੰ ਦੇਖ ਰਹੇ ਨੇ, ਤੁਹਾਨੂੰ ਪਿਆਰ ਕਰਦੇ ਨੇ।
ਹੂੰ। ਜੀ।
ਤੇ ਦੂਜੀ ਗੱਲ, ਅਸੀਂ ਤਾਂ ਦੇਖੋ ਕਬੱਡੀ ਨੂੰ ਪ੍ਰਮੋਟ ਕਰਦੇ ਹਾਂ। ਜਿਹੜੀ ਕਬੱਡੀ ਹੈ ਇਹ ਰੇਹੜੀ ਵਾਲਿਆਂ ਨੂੰ ਰੁਜ਼ਗਾਰ ਦਿੰਦੀ ਹੈ।
ਜੀ। ਹੂੰ। ਹੂੰ।
ਠੀਕ ਹੈ ਜੀ, ਇਹ ਕਬੱਡੀ ਗਰਾਊਂਡ 'ਚ ਕਲੀ ਪਾਉਣ ਵਾਲੇ ਨੂੰ ਰੁਜ਼ਗਾਰ ਦਿੰਦੀ ਹੈ, ਰੈਫਰੀਆਂ ਨੂੰ ਵੀ ਰੁਜ਼ਗਾਰ ਦਿੰਦੀ ਹੈ, ਟਰਾਲੀਆਂ, ਲਾਈਟਾਂ, ਜਨਰੇਟਰ, ਟੈਂਟ, ਕਿੰਨੇ ਘਰਾਂ ਦੀ ਰੋਟੀ ਚੱਲਦੀ ਹੈ।
ਹੂੰ। ਜੀ। ਜੀ।
ਪਰ ਇਹਨਾਂ ਖਿਡਾਰੀਆਂ ਨੂੰ ਲਿਆਕਤ ਚਾਹੀਦੀ ਹੈ।
ਜੀ।
ਸਾਡੇ ਬੱਚੇ ਨੇ, ਸਾਡੇ ਭਰਾ ਨੇ, ਅਸੀਂ ਤਾਂ ਪਿਆਰ ਕਰਦੇ ਹਾਂ, ਪਰ ਮੈਂ ਇਹਨਾਂ ਅੱਗੇ ਝੋਲੀਆਂ ਅੱਡੀਆਂ ਆਪਣਾ ਸਮਝ ਕੇ ਵੀ ਚਲੋ ਸਾਡੇ ਆਪਣੇ ਬੱਚੇ ਨੇ, ਪਰ ਇਹਨਾਂ ਨੇ ਜਮਾਂ ਹੀ ਬਿਲਕੁਲ ਕਦਰ ਨਹੀਂ ਕੀਤੀ।
ਹੂੰ। ਜੀ।
ਤੇ ਸਾਨੂੰ ਸਿਰਫ ਇਸ ਗੱਲ ਦਾ ਦੁੱਖ ਹੈ, ਜਦੋਂ ਅਸੀਂ ਟੀਮਾਂ ਨੂੰ ਬਾਕੀਆਂ ਨੂੰ ਕਿਰਾਇਆ ਦੇ ਸਕਦੇ ਹਾਂ, ਕਿਸੇ ਨੂੰ ਦਸ ਹਜ਼ਾਰ ਰੁਪਏ ਦਿੱਤਾ ਹੈ, ਕਿਸੇ ਨੂੰ ਬਾਰਾਂ ਦਿੱਤਾ ਹੈ, ਤਾਂ ਸਾਨੂੰ ਕੋਈ ਦਸ ਵੀਹ ਹਜ਼ਾਰ ਰੁਪਇਆ ਇਹਨਾਂ ਨੂੰ ਦੇਣ ਨਾਲ ਫਰਕ ਨਹੀਂ ਸੀ ਪੈਂਦਾ।
ਹੂੰ। ਜੀ। ਇਹ ਹਾਂਜੀ, ਇਹ ਕਹਿੰਦੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ, ਪੈਸਿਆਂ ਦੀ ਹੋਈ ਸੀ, ਸਾਨੂੰ ਦਿੱਤੇ ਨਹੀਂ।
ਨਹੀਂ ਨਹੀਂ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਉਹੀ ਦੱਸ ਰਿਹਾ, ਉੱਥੇ ਗੱਲ ਤੇ ਨਾ ਕੋਈ ਫਰਕ ਨਹੀਂ ਪੈਂਦਾ।
ਜੀ। ਹੂੰ।
ਪਰ ਜਦੋਂ ਦੋ ਟੀਮਾਂ ਨੇ ਤੁਹਾਡਾ ਕਹਿਣਾ ਹੀ ਨਹੀਂ ਮੰਨਿਆ, ਦੋ ਟੀਮਾਂ ਨੇ ਤੁਹਾਡਾ ਟੂਰਨਾਮੈਂਟ ਖਰਾਬ ਕਰਤਾ, ਠੀਕ ਹੈ ਜੀ, ਐਡਾ ਵੱਡਾ ਤੁਸੀਂ ਬਜਟ ਲਾਉਂਦੇ ਹੋ, ਇੰਨੀ ਤੁਸੀਂ ਮਿਹਨਤ ਕਰਦੇ ਹੋ ਖੇਡ ਮੇਲੇ ਕਰਾਉਣ ਵਾਸਤੇ, ਤੇ ਪਹਿਲਾਂ ਨਹੀਂ, ਇਸ ਤੋਂ ਪਹਿਲਾਂ ਇਹ ਰੰਨੋ ਵੀ ਹੋਇਆ, ਇਸ ਤੋਂ ਪਹਿਲਾਂ ਇਹ ਅਨੰਦਪੁਰ ਬਲੌੜ ਵੀ ਹੋਇਆ।
ਹੂੰ। ਹੂੰ। ਜੀ। ਜੀ।
ਸੋ ਹਰੇਕ ਜਗ੍ਹਾ ਮਤਲਬ ਇਹਨਾਂ ਖਿਡਾਰੀਆਂ ਦੇ ਜਿਹੜੇ ਰੌਲੇ ਨੂੰ ਪੈ ਰਹੇ ਨੇ, ਜੋ ਕਿ ਬੜਾ ਨਿਰਾਸ਼ਾਜਨਕ ਹੈ, ਤੇ ਜਿਸ ਦੇ ਨਾਲ ਮੈਂ ਕਹਿੰਦਾ ਕਬੱਡੀ ਖੇਡ ਜਗਤ ਨੂੰ ਕਾਫੀ ਵੱਡਾ ਜਿਹੜਾ ਨੁਕਸਾਨ ਹੈ ਉਹ ਹੁੰਦਾ ਹੈ।
ਅੱਛਾ ਜੀ। ਹੂੰ।
ਜੇ ਤੁਸੀਂ ਆਪਾਂ ਆਪਣੇ ਇਲਾਕੇ ਦੀ ਵੀ ਗੱਲ ਕਰੀਏ, ਆਪਣੇ ਇਲਾਕੇ ਦੇ ਵਿੱਚ ਪਹਿਲਾਂ ਕਿੰਨੇ ਕਬੱਡੀ ਖੇਡ ਮੇਲੇ ਹੁੰਦੇ ਸੀ, ਤੇ ਉਹ ਉਹ ਘਟਣ ਦਾ ਕਾਰਨ ਕਿਤੇ ਨਾ ਕਿਤੇ ਇਹੀ ਹੈ ਕਿਉਂਕਿ ਖਿਡਾਰੀ ਆਪਣੀ ਜਿੱਦ ਕਰਦੇ ਆ ਤੇ ਮੰਨਦੇ ਨਹੀਂ।
ਹੂੰ। ਜੀ। ਹੂੰ।
ਇਹਨਾਂ ਨੂੰ ਚਾਹੀਦਾ ਕਿ ਇਹ ਸਬਰ ਰੱਖਣ, ਸਬਰ ਰੱਖ ਕੇ ਪਿਆਰ ਨਾਲ ਗੱਲ ਕਰਨ।
ਹੂੰ।
ਜਦੋਂ ਕਮੇਟੀ, ਤੁਸੀਂ ਮੈਨੂੰ ਇਹ ਦੱਸੋ, ਅੱਜ ਇਹ ਮਟੋੜਾ ਤੇ ਰਾਮਗੜ੍ਹ ਦੀ ਟੀਮ ਦੋਨੋਂ ਇਕੱਠੇ ਹੋ ਕੇ ਕਹਿ ਰਹੇ ਨੇ ਜੀ ਸਾਡੀ ਕਲੱਬ ਨੇ ਸੁਣੀ ਨਹੀਂ ਜਾਂ ਸਾਡੇ ਨਾਲ ਧੱਕਾ ਕਰਤਾ, ਤੇ ਅਸੀਂ ਇੱਕ ਤੋਂ ਤਿੰਨ ਤੁਸੀਂ ਲਾਈਵ ਵੀਡੀਓ ਕੱਢ ਲਿਓ, ਮੇਰੀ ਤੁਹਾਡੀ ਵੀਡੀਓ ਤੁਹਾਡੇ ਕੋਲ ਪਈ ਵੀ ਹੈ, ਤੇ ਅਸੀਂ ਇਹਨਾਂ ਅੱਗੇ ਝੋਲੀਆਂ ਅੱਡਦੇ ਰਹੇ, ਯਾਰ ਤੁਸੀਂ ਇਕੱਠੇ ਹੋ ਜਾਓ, ਇਕੱਠੇ ਇਲਾਕੇ ਦੀਆਂ ਟੀਮਾਂ, ਮੈਂ ਬੋਲ ਰਿਹਾ, ਮੈਂ ਬੋਲ ਰਿਹਾ ਮਾਈਕ ਦੇ ਵਿੱਚ ਕਿ ਇਲਾਕੇ ਦੀਆਂ ਟੀਮਾਂ ਤੁਸੀਂ ਸਾਡਾ ਇਸ ਤਰ੍ਹਾਂ ਨਾ ਕਰੋ, ਧੱਕਾ ਨਾ ਕਰੋ।
ਹੂੰ। ਜੀ। ਹਾਂਜੀ। ਹੂੰ। ਜੀ। ਹੂੰ। ਹੂੰ।
ਲੋਕ ਤੁਹਾਨੂੰ ਦੇਖਣਾ ਚਾਹੁੰਦੇ ਆ, ਲੋਕ ਅਗਲੇ ਮੈਚ ਦੇਖਣਾ ਚਾਹੁੰਦੇ ਆ, ਪਰ ਇਹਨਾਂ ਨੇ ਇੱਕ ਨਹੀਂ ਸੁਣੀ, ਠੀਕ ਹੈ।
ਉਹ ਉਨ- ਉਹਨਾਂ ਨੂੰ ਬਿੱਟੂ ਜੀ ਅਸੀਂ ਸਵਾਲ ਕੀਤਾ।
ਤਾਂ ਇਹ ਚੀਜ਼ਾਂ ਦਾ ਜਿਹੜਾ ਹੈਗਾ, ਮੈਂ ਤੁਹਾਨੂੰ ਟਿਵਾਣਾ ਸਾਹਿਬ, ਕਿਵੇਂ ਮੈਂ ਵੀ ਕਿਤੇ ਮੀਟਿੰਗ ਦੇ ਵਿੱਚ ਬੈਠਾ, ਤੁਸੀਂ ਮੇਰੇ ਭਰਾ ਹੋ, ਮੈਂ ਤਾਂ ਹੀ ਤੁਹਾਡੀ ਕਾਲ ਚੱਕੀ, ਮੈਨੂੰ ਪਤਾ ਸੀ ਤੁਸੀਂ ਲਾਈਵ ਹੋ, ਪਰ ਮੈਂ ਕਹਿੰਦਾ ਵੀ ਯਾਰ ਇਹਨਾਂ ਖਿਡਾਰੀਆਂ ਨੂੰ ਨਾ ਇਸ ਤਰ੍ਹਾਂ ਦੀਆਂ ਜਿੱਦਾਂ ਛੱਡ ਕੇ ਆਪਣੇ ਇਲਾਕੇ ਨੂੰ, ਕਬੱਡੀ ਨੂੰ ਤੇ ਜਿਹੜੇ ਨਵੇਂ ਮੁੰਡੇ ਉੱਠ ਰਹੇ ਉਹਨਾਂ ਵਾਸਤੇ ਜਿਹੜਾ ਰਸਤਾ ਉਹ ਖੋਲ੍ਹਣਾ ਚਾਹੀਦਾ, ਤਾਂ ਜੋ ਜਿਹੜੀ ਇਹ ਕਬੱਡੀ ਨੂੰ ਆਪਾਂ ਜੀਵਤ ਰੱਖ ਸਕੀਏ, ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਸਕੀਏ।
ਜੀ। ਜੀ। ਹੂੰ। ਜੀ। ਹੂੰ।
ਤੇ ਜੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ, ਇਸ ਤਰ੍ਹਾਂ ਖੇਡ ਮੇਲੇ ਖਰਾਬ ਕਰਾਂਗੇ, ਤੇ ਜੇ ਕੋਈ ਉਮਰ ਤੋਂ ਵੱਡਾ ਤੁਹਾਡੇ ਤੋਂ ਤੁਹਾਡੇ ਅੱਗੇ ਆ ਕੇ ਝੋਲੀ ਅੱਡ ਜਾਵੇ, ਮੈਨੂੰ ਐਂ ਦੱਸੋ ਟਿਵਾਣਾ ਸਾਹਿਬ, ਉਸ ਤੋਂ ਉੱਪਰ ਕੀ ਹੁੰਦਾ?
ਹੂੰ।
ਜੇ ਕੋਈ ਵੱਡਾ ਹਜ਼ਾਰਾਂ ਦੀ ਗਿਣਤੀ 'ਚ ਲੋਕ ਖੜੇ ਆ ਤੇ ਸਭ ਦੇ ਸਾਹਮਣੇ ਤੁਹਾਡੇ ਅੱਗੇ ਝੋਲੀਆਂ ਅੱਡ ਰਿਹਾ ਵੀ ਬਾਈ ਜੀ ਤੁਸੀਂ ਖੇਡ ਲਓ, ਵੀ ਤੁਸੀਂ ਪੰਜ ਪੰਜ ਕਬੱਡੀਆਂ ਤੇ ਖੇਡ ਲਓ, ਤੁਸੀਂ ਦਸ ਦਸ ਕਬੱਡੀਆਂ ਤੇ ਖੇਡ ਲਓ, ਯਾਰ ਜਦੋਂ ਤੁਸੀਂ ਫਿਰ ਸਾਡੀ ਨਹੀਂ ਮੰਨੀ ਤਾਂ ਫਿਰ ਅਸੀਂ ਵੀ ਤੁਹਾਡੀ ਕਿਉਂ ਮੰਨੀਏ, ਮੈਨੂੰ ਐਂ ਦੱਸੋ।
ਮੈਂ ਉਹਨਾਂ ਨੂੰ ਸਵਾਲ ਕੀਤਾ, ਮੈਂ ਤੁਹਾਨੂੰ ਉਹੀ। ਹੂੰ। ਹੂੰ। ਹੂੰ।
ਜਦੋਂ ਤੁਸੀਂ ਸਾਡੀ ਨਹੀਂ ਮੰਨੀ, ਖੇਡ ਮੇਲਾ ਲੋਕ ਚਾਹੁੰਦੇ ਸੀਗੇ ਭੁੱਲਣ ਦਾ ਮੈਚ ਹੈ ਜਿਹੜਾ ਢੰਡੋਲੀ ਦੇ ਨਾਲ ਬੜਾ ਤਕੜਾ ਮੈਚ ਹੋਣਾ ਸੀਗਾ ਸੈਮੀਫਾਈਨਲ, ਲੋਕ ਚਾਹੁੰਦੇ ਸੀਗੇ ਉਹ ਮੈਚ ਦੇਖਣਾ, ਠੀਕ ਹੈ ਜੀ, ਪਰ ਇਹਨਾਂ ਨੇ ਜਿੱਦ ਕੀਤੀ।
ਹੂੰ। ਹੂੰ। ਹੂੰ।
ਜਦੋਂ ਇਹਨਾਂ ਨੇ ਜਿੱਦ ਕੀਤੀ, ਅਸੀਂ ਬੈਠੇ ਰਹੇ, ਦੇਖਦੇ ਰਹੇ, ਲੋਕ ਘਰਾਂ ਨੂੰ ਜਾਣ ਲੱਗੇ ਨਾਰਾਜ਼। ਰਾਤ ਨੂੰ ਦੇਖੋ, ਜੇ ਜੇ ਆਪਾਂ ਕਬੱਡੀ ਮੇਲੇ ਅੱਠ ਵਜੇ ਸਮਾਪਤ ਕਰਦੇ ਹਾਂ ਤਾਂ ਉਹਨਾਂ ਨਾਲ ਖਿਡਾਰੀਆਂ ਨੂੰ ਫਾਇਦਾ ਹੈ, ਟਾਈਮ ਨਾਲ ਘਰੇ ਜਾ ਕੇ ਸੌਂ ਸਕਦੇ ਆ, ਖੁਰਾਕ ਖਾ ਸਕਦੇ ਆ ਆਪਣੀ, ਅਗਲੇ ਦਿਨ ਸਵੇਰੇ ਉੱਠਦੇ ਆ, ਠੀਕ ਹੈ।
ਹੂੰ। ਜੀ।
ਹੁਣ ਰਾਤ ਨੂੰ ਕੀ ਹੁੰਦਾ ਜੇ ਅਸੀਂ ਇਹਨਾਂ ਲੋਕਾਂ ਦੇ ਪਿੱਛੇ ਲੱਗਦੇ ਹਾਂ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਤੱਕ ਖੇਡ ਮੇਲੇ ਚੱਲਦੇ ਆ, ਰਸਤੇ 'ਚ ਐਕਸੀਡੈਂਟ ਹੋ ਜਾਂਦੇ ਆ, ਖਿਡਾਰੀਆਂ ਦੇ ਸੱਟਾਂ ਲੱਗਦੀਆਂ, ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕੋਈ ਆਪਣੇ ਮਾਂ-ਬਾਪ ਦਾ ਇਕਲੌਤਾ ਪੁੱਤਰ ਹੁੰਦਾ, ਕੋਈ ਘਰ ਦੇ ਵਿੱਚ ਕਮਾਉਣ ਵਾਲਾ ਇਕਲੌਤਾ ਹੁੰਦਾ, ਤਾਂ ਬੜੇ ਨੁਕਸਾਨ ਨੇ ਜਿਹੜੇ ਹੁੰਦੇ ਆ।
ਹੂੰ ਹੂੰ ਹੂੰ
ਇਸੇ ਕਰਕੇ ਅਸੀਂ ਇੱਕ ਟਾਰਗੇਟ ਲਿਆ ਸੀਗਾ ਯਾਰ ਵੀ ਅਸੀਂ ਖੇਡਾਂ ਸਾਢੇ ਕੁ ਸੱਤ ਅੱਠ ਵਜੇ ਫਾਈਨਲ ਖਤਮ ਕਰਨੀਆਂ ਨੇ, ਤੇ ਉਹ ਹੋ ਵੀ ਜਾਂਦੀਆਂ।
ਹੂੰ ਜੀ।
ਤੇ ਮੈਂ ਗਰਾਊਂਡ 'ਚ ਜਾ ਕੇ ਇਹਨਾਂ ਦੀਆਂ ਮਿੰਨਤਾਂ, ਇਹ ਸਾਰੇ ਰਾਮਗੜ੍ਹ ਵਾਲੇ ਵੀ ਸਾਡੇ ਭਰਾ ਨੇ, ਹਨਾ
ਮੇਰਾ ਮੇਰਾ ਸਵਾਲ ਆ ਬਿੱਟੂ ਜੀ, ਇੱਕ ਇੱਕ ਇਹਨਾਂ ਨੂੰ ਅਸੀਂ ਸਵਾਲ ਕੀਤਾ ਕਿ ਬਾਈ ਜੀ ਉਹ ਤਾਂ ਪੱਲੇ ਅੱਡ ਰਹੇ ਨੇ, ਵੀਡੀਓ ਦਿਖ ਰਹੀਆਂ ਨੇ, ਕਹਿੰਦੇ ਬਾਈ ਸਾਡਾ ਅਕਸਰ ਰੌਲਾ ਹੋ ਜਾਂਦਾ ਪੈਂਟ ਨੂੰ ਲੈ ਕੇ, ਐਡੀ ਕੀ ਗੱਲ ਤੀ, ਸਾਡੀ ਵੀ ਬਦਨਾਮੀ ਹੋਈ ਆ, ਸਾਨੂੰ ਲੋਕਾਂ ਦੇ ਕਾਲਾਂ ਆ ਰਹੀਆਂ ਨੇ।
ਯਾਰ ਮੇਰੀ ਗੱਲ ਸੁਣੋ ਟਿਵਾਣਾ ਸਾਹਿਬ,
ਹਾਂਜੀ
ਉੱਥੇ ਅੰਤਰਰਾਸ਼ਟਰੀ ਖਿਡਾਰੀ ਵੀ ਸੀਗੇ, ਕੋਈ ਇਹ ਤਾਂ ਹੈ ਨਹੀਂ ਵੀ ਇਹ ਇਕੱਲੇ ਇਕਲੌਤੇ ਪਲੇਅਰ ਨੇ।
ਜੀ। ਹੂੰ
ਮੈਂ ਵੀ ਕਬੱਡੀ ਖੇਡਿਆ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਸੇਵਕ ਮੋਠਾ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਗੁਰਪ੍ਰੀਤ ਸਿੰਘ ਦਿੱਤੂਪੁਰ, ਹੋਰ ਅਨੇਕਾਂ ਬੰਦੇ ਉੱਥੇ, ਕੋਈ ਪੰਜਾਬ ਪੁਲਿਸ ਦੇ ਕਰਮਚਾਰੀ ਵੀ ਸੀਗੇ, ਹੋਰ ਪ੍ਰਸ਼ੰਸਕ ਵੀ ਸੀਗੇ ਜਿਹੜੇ ਪਹਿਲਾਂ ਕਿਸੇ ਸਮੇਂ ਆਪਣੇ ਸਮੇਂ ਦੇ ਵਿੱਚ ਮਹਾਨ ਖਿਡਾਰੀ ਰਹੇ ਨੇ।
ਹੂੰ ਹੂੰ
ਯਾਰ ਜਦੋਂ ਸਾਰੇ ਲੋਕ ਤੁਹਾਨੂੰ ਸਮਝਾ ਰਹੇ ਨੇ, ਈਵਨ ਕਿ ਰਾਮਗੜ੍ਹ ਪਿੰਡ ਤੋਂ ਮੇਰਾ ਵੱਡਾ ਭਰਾ ਹੈ ਕਾਕਾ, ਮੇਰਾ ਵੱਡਾ ਭਰਾ ਹੈ ਬਿਜਲੀ ਬੋਰਡ 'ਚ ਨੌਕਰੀ ਕਰਦਾ, ਉਹਨੂੰ ਕਬੱਡੀ ਬੇਸ ਤੇ ਮਿਲੀ ਹੈ।
ਹੂੰ
ਮੈਂ ਉਹਨੂੰ ਵੀ ਮਿੰਨਤਾਂ ਕੀਤੀਆਂ, ਮੈਂ ਕਿਹਾ ਯਾਰ ਤੁਸੀਂ ਸਮਝਾਓ, ਤੁਹਾਡੇ ਭਰਾ ਨੇ, ਬੱਚੇ ਨੇ, ਠੀਕ ਹੈ।
ਹੂੰ
ਮਤਲਬ ਇਹਨਾਂ ਨੇ ਕਿਸੇ ਦੀ ਨਹੀਂ ਮੰਨੀ। ਜਦੋਂ ਯਾਰ ਨਹੀਂ ਮੰਨੀ ਤਾਂ ਫਿਰ ਨਾ ਮੰਨੋ।
ਜੀ।
ਹੁਣ ਮੈਂ ਵੀ ਮੀਟਿੰਗ ਦੇ ਵਿੱਚ ਬੈਠਾ ਤੇ
ਉਹ ਕਹਿੰਦੇ ਜੀ ਦੂਜੀ ਦੂਜੀਆਂ ਇੱਕ ਸਵਾਲ ਹੋਰ ਹੈ ਜੀ, ਉਹ ਕਹਿੰਦੇ ਜੀ ਦੂਜੀਆਂ ਟੀਮਾਂ ਨੂੰ ਫਿਰ ਇੱਕ ਨੂੰ ਬਾਈ ਚ ਰੱਖ ਕੇ ਮੈਚ ਕਰਾਇਆ ਜਾ ਸਕਦਾ ਸੀ, ਕਹਿੰਦੇ ਉਹਨਾਂ ਨੂੰ ਤਾਂ ਖੜਾ ਦਿੰਦੇ।
ਹਾਂਜੀ ਤੁਸੀਂ ਮੈਨੂੰ ਇੱਕ ਗੱਲ ਦੱਸੋ ਟਿਵਾਣਾ ਸਾਹਿਬ, ਜਦੋਂ ਇਹ ਕਹਿੰਦੇ ਵੀ ਸਾਡੇ ਦੋਹਾਂ ਦੇ ਵਿੱਚੋਂ ਇੱਕ ਟੀਮ ਦਾ ਖੇਡੂਗੀ ਉਹ ਖੇਡੂਗੀ, ਅਸੀਂ ਕਿਹਾ ਵੀ ਜਿਹੜੀ ਮਰਜ਼ੀ ਖੇਡ ਲਓ।
ਹੂੰ ਹੂੰ ਜੀ।
ਮਟੋੜੇ ਵਾਲੇ ਕਹਿੰਦੇ ਨੇ ਜੇ ਤੁਸੀਂ ਗਰਾਊਂਡ 'ਚ ਵੜੇ ਅਸੀਂ ਤੁਹਾਡੇ ਨਾਲ ਲੜਾਈ ਕਰਾਂਗੇ, ਰਾਮਗੜ੍ਹ ਵਾਲੇ ਕਹਿੰਦੇ ਅਸੀਂ ਲੜਾਈ ਲੜ ਅਸੀਂ ਕਰਾਂਗੇ, ਇੱਕ ਦੂਜੇ ਨਾਲ ਇਹ ਲੜ ਰਹੇ ਨੇ ਗਰਾਊਂਡ ਦੇ ਵਿੱਚ।
ਹੂੰ ਤੁਸੀਂ ਸਾਰਾ ਮਾਹੌਲ ਨੂੰ ਦੇਖ ਕੇ ਫੈਸਲਾ ਲਿੱਤਾ ਜੀ।
ਤੇ ਜਿਹੜਾ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਤੇ ਵੀ ਯਕੀਨ ਨਾ ਕਰੋ, ਤੁਸੀਂ ਇੱਕ ਦੋ ਤਿੰਨ ਤੇ ਲਾਈਵ ਖੋਲ ਲਓ, ਲਾਈਵ ਖੋਲ ਕੇ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਣਾ ਕਿ ਕੀ ਇਹਨਾਂ ਜਿਹੜੇ ਖਿਡਾਰੀਆਂ ਨੇ ਮਤਲਬ ਉੱਥੇ ਮਾਹੌਲ ਹੈ ਜਿਹੜਾ ਉਹ ਖਰਾਬ ਕੀਤਾ ਹੈ।
ਹੂੰ ਹੂੰ ਇੱਕ ਲਾਸਟ ਸਵਾਲ ਆ ਬਿੱਟੂ ਜੀ ਮੇਰਾ।
ਸੋ ਮੈਂ ਕਹਿੰਦਾ ਆ ਵੀ ਸਾਡੇ ਭਰਾ ਨੇ, ਪਰ ਇਹਨਾਂ ਨੂੰ ਮੈਂ ਕਹਿੰਦਾ ਵੀ ਜੇ ਕਬੱਡੀ ਨੂੰ ਜੀਵਤ ਰੱਖਣਾ ਨਾ, ਨਵੇਂ ਬੱਚਿਆਂ ਵਾਸਤੇ ਜੇ ਰਸਤਾ ਤੁਸੀਂ ਖੁੱਲ੍ਹਾ ਰੱਖਣਾ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੈਂ ਕਹਿੰਦਾ ਵੀ ਘਟੀਆ ਜਿਹੜੀਆਂ ਰਣਨੀਤੀਆਂ ਨੇ ਉਹ ਬੰਦ ਕਰ ਦਿਓ। ਤੁਸੀਂ ਕਲੱਬੀ ਕਲੱਬਾਂ ਨੂੰ ਉਂਗਲੀ ਕਰਦੇ ਹੋ, ਪਹਿਲਾਂ ਪੇਦਨ ਕਬੱਡੀ ਕੱਪ ਹੁੰਦਾ ਸੀ, ਲੋਟ ਹੁੰਦਾ ਸੀ, ਠੀਕ ਹੈ ਜੀ, ਆਪਣੇ ਇਲਾਕੇ ਦੇ ਵਿੱਚ ਅਗੌਲ ਬਹੁਤ ਤਗੜੀਆਂ ਖੇਡਾਂ ਹੁੰਦੀਆਂ ਸੀਗੀਆਂ, ਸਕਰਾਲੀ ਬਹੁਤ ਤਗੜੀਆਂ ਖੇਡਾਂ ਹੁੰਦੀਆਂ ਸੀ।
ਹੂੰ ਹੂੰ
ਉਹ ਹੌਲੀ ਹੌਲੀ ਲੋਕ ਪਿੱਛੇ ਹਟ ਗਏ ਕਿਉਂਕਿ ਇਹ ਖਿਡਾਰੀ ਕਿਸੇ ਦੀ ਇੱਜ਼ਤ ਨਹੀਂ ਕਰਦੇ।
ਜੀ। ਮੇਰਾ ਲਾਸਟ ਸਵਾਲ ਹੈ ਜੀ, ਤੇ ਇਹਨਾਂ ਨੇ ਇੱਕ ਐਲੀਗੇਸ਼ਨ ਹੋਰ ਲਗਾਇਆ ਜੀ ਕਿ ਬਰਿੰਦਰ ਕੁਮਾਰ ਬਿੱਟੂ ਸਿਆਸੀ ਲਾਹਾ ਖੱਟਣ ਲਈ ਟੂਰਨਾਮੈਂਟ ਕਮਾਉ ਕਰਾਉਂਦਾ ਏ ਤੇ ਇਹਦੇ ਵਿੱਚੋਂ ਪੈਸੇ ਕਮਾਉਂਦਾ ਏ, ਇਹ ਐਲੀਗੇਸ਼ਨ ਇਹਨਾਂ ਨੇ ਲਗਾਏ ਨੇ ਜੀ।
ਸੋ ਮੈਂ ਕਹਿੰਦਾ ਆ, ਹਾਂਜੀ ਹਾਂਜੀ, ਚਲੋ ਭਾਈ ਇਹਨਾਂ ਨੂੰ ਕਹੋ ਤੁਸੀਂ ਵੀ ਕਰਾਇਆ ਕਰੋ, ਜੇ ਇੰਨੇ ਹੀ ਪੈਸੇ ਇਹ ਇਕੱਠੇ ਹੁੰਦੇ ਨੇ ਜਾਂ ਬਚਦੇ ਨੇ, ਇਹ ਵੀ ਕਰਵਾ ਲਿਆ ਕਰਨ, ਕਿਹੜਾ ਕਿਸੇ ਨੂੰ ਰੋਕਿਆ ਟਿਵਾਣਾ ਸਾਹਿਬ, ਜਿਹੜਾ ਮਰਜ਼ੀ ਕਰਾਵੇ।
ਹੂੰ ਜੀ ਜੀ।
ਇਹਦਾ ਲੋਕਤੰਤਰ ਹੈ, ਸਾਰਿਆਂ ਨੂੰ ਆਜ਼ਾਦੀ ਹੈ, ਸਾਰਿਆਂ ਨੂੰ ਆਜ਼ਾਦੀ ਹੈ, ਇਹ ਆਪਣਾ ਕਰਵਾ ਸਕਦੇ ਆ, ਜਿਹੜਾ ਵੀ ਚਾਹੇ, ਜਿਹੜਾ ਵੀ ਚਾਹੇ ਖੇਡ ਮੇਲੇ ਕਰਵਾਵੇ।
ਜੀ ਜੀ ਜੀ। ਸੋ ਜੀ ਤੇ ਤੇ ਹਰ ਵਾਰ ਇਹੀ ਉਹਨਾਂ ਨੇ ਕਿਹਾ ਕਿ ਸਾਡਾ ਫੋਨ ਨਹੀਂ ਚੱਕਦੇ ਬਰਿੰਦਰ ਕੁਮਾਰ ਬਿੱਟੂ ਜੀ, ਹਰ ਵਾਰ ਕਹਿ ਦਿੰਦੇ ਨੇ ਮੈਂ ਮੀਟਿੰਗ 'ਚ ਆ।
ਮੇਰੀ ਗੱਲ ਸੁਣੋ, ਇਹਨਾਂ ਨੂੰ ਇਹ ਪੁੱਛੋ ਵੀ ਪਿਛਲੇ ਸਾਲ ਵੀ ਜਦੋਂ ਇਹ ਖੇਡੇ ਨੇ ਇਹ ਮੈਚ ਹਾਰ ਗਏ, ਇਹੀ ਰਾਮਗੜ੍ਹ ਦੀ ਟੀਮ ਸੀ ਸ਼ਾਇਦ।
ਹੂੰ ਹੂੰ ਜੀ।
ਇਹ ਹਾਰ ਗਏ ਇੱਕ ਸਾਲ, ਪਤਾ ਨਹੀਂ ਪਿਛਲੇ ਸਾਲ ਹਾਰੇ ਜਾਂ ਉਸ ਤੋਂ ਪਿਛਲੇ ਸਾਲ। ਮੇਰੇ ਕੋਲ ਆਏ, ਕਹਿੰਦੇ ਬਾਈ ਜੀ ਯਾਰ ਅਸੀਂ ਮੈਚ ਹਾਰ ਗਏ, ਸਾਡਾ ਜ਼ੋਰ ਬੜਾ ਲੱਗਿਆ, ਵੀ ਸਾਡੀ ਕੋਈ ਮਾਲੀ ਮਦਦ ਕਰ ਦਿਓ।
ਹਾਂਜੀ,
ਮੈਂ ਦਸ ਹਜ਼ਾਰ ਰੁਪਏ ਦੀ ਮਾਲੀ ਮਦਦ ਕੀਤੀ। ਮੈਂ ਚਲੋ ਕੋਈ ਗੱਲ ਨਹੀਂ, ਹਾਰ ਜਿੱਤ ਬਣੀ ਵਧੀਆ, ਤੁਸੀਂ ਵਧੀਆ ਖੇਡੇ ਹੋ, ਲੈ ਜਾਓ ਪੈਸੇ।
ਹੂੰ ਹੂੰ ਹੂੰ
ਠੀਕ ਹੈ। ਪਰ ਰਹੀ ਗੱਲ ਕੋਈ ਪੈਸੇ ਕਮਾ ਰਿਹਾ ਜਾਂ ਨਹੀਂ ਕਮਾ ਰਿਹਾ, ਦੇਖੋ ਇਹਨਾਂ ਨੂੰ ਕਹੋ ਵੀ ਤੁਸੀਂ ਕਮਾ ਕੇ ਦੇਖ ਲਓ ਭਾਈ, ਤੁਸੀਂ ਵੀ ਕਰਵਾ ਕੇ ਦੇਖ ਲਓ, ਕੀ ਪਤਾ ਬਚਦੇ ਹੀ ਹੋਣ।
ਜੀ
ਠੀਕ ਹੈ ਕੀ ਪਤਾ ਬਚਦੇ ਹੋਣ, ਇਹ ਵੀ ਕਰਵਾ ਲੈਣ, ਕਿਹੜਾ ਕਿਸੇ ਨੇ ਰੋਕਿਆ।
ਜੀ ਜੀ ਧੰਨਵਾਦ ਬਿੱਟੂ ਜੀ ਪੱਖ ਦੇਣ ਦੇ ਲਈ।
ਟਵਾਣਾ ਸਾਹਿਬ, thank you ਭਰਾ, thank you.
ਹਾਂਜੀ ਹਾਂਜੀ, ਧੰਨਵਾਦ ਜੀ, ਧੰਨਵਾਦ ਪੱਖ ਦੇਣ ਦੇ ਲਈ ਜੀ।
ਠੀਕ ਹੈ ਟਵਾਣਾ ਸਾਹਿਬ, thank you.
ਜੀ ਜੀ, ਧੰਨਵਾਦ ਜੀ। ਸੋ ਇਹ ਸਨ ਬਰਿੰਦਰ ਕੁਮਾਰ ਬਿੱਟੂ ਜੀ, ਬੀਜੇਪੀ ਦੇ ਯੂਥ ਦੇ ਆਗੂ ਨੇ ਪਟਿਆਲੇ ਜ਼ਿਲ੍ਹੇ ਤੋਂ। ਸੋ ਇਹਨਾਂ ਨੇ ਕਿਹਾ ਕਿ ਮਾਹੌਲ ਇਦਾਂ ਦਾ ਬਣ ਗਿਆ ਸੀ, ਲੜਾਈ ਹੋਣ ਦਾ ਡਰ ਸੀ, ਤਾਂ ਅਸੀਂ ਇਹ ਟੂਰਨਾਮੈਂਟ ਆ ਜਿਹੜਾ ਉੱਥੇ ਰੋਕ ਕੇ ਤਿੰਨ ਟੀਮਾਂ ਦੇ ਵਿੱਚ ਇਨਾਮ ਆ ਜਿਹੜਾ ਸਾਨੂੰ ਵੰਡਣਾ ਪਿਆ। ਮਾਹੌਲ ਇਦਾਂ ਦਾ ਕ੍ਰੀਏਟ ਕੀਤਾ ਗਿਆ। ਇੱਕ ਦੋ ਤਿੰਨ ਲਾਈਵ ਤੇ ਸਾਰਾ ਜਿਹੜਾ ਮਾਹੌਲ ਬਣਿਆ ਉਹਦੀ ਵੀਡੀਓ ਪਈ ਆ, ਕੋਈ ਵੀ ਦੇਖ ਸਕਦਾ ਹੈ ਜੇ ਕਿਸੇ ਨੂੰ ਡਾਊਟ ਆ। ਫਿਲਹਾਲ ਜੋ ਪਲੇਅਰਾਂ ਨੇ ਆਰੋਪ ਲਗਾਏ ਨੇ, ਇਹਨਾਂ ਦਾ ਪੱਖ ਲੱਤਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਫਿਲਹਾਲ ਸਾਨੂੰ ਦਿਓ ਆਗਿਆ, ਧੰਨਵਾਦ।